ਭੰਗੜਾ ਤੇ ਪੰਜਾਬ ਨਾਲ ਰਿਲੇਟ ਕਰਦਾ ਤੇ ਪੰਜਾਬ ਨੂੰ ਹੀ ਇੰਨਾ ਜ਼ਿਆਦਾ ਪ੍ਰਫੁੱਲਤ ਨਹੀਂ ਕੀਤਾ ਜਾ ਰਿਹਾ।
ਬਹੁਤ ਸਾਰੇ ਸਟੈਪ ਨੇ ਜਿਹੜੇ ਕਿ ਸ਼ੋਭਾ ਨਹੀਂ ਦੇ ਰਹੇ ਹੁੰਦੇ ਇੱਕ ਬਤੌਰ ਫੀਮੇਲ ਡਾਂਸਰ ਦੇ ਤੌਰ ਤੇ। ਕਿਤੇ ਇਹ ਤਾਂ ਨਹੀਂ ਵੀ ਸਿਰਫ ਇੱਕ ਫੀਮੇਲ ਆਪਣੇ ਆਪ ਨੂੰ ਇਹ ਸਾਬਤ ਕਰਨ ਵਾਸਤੇ ਵੀ ਮੈਂ ਵੀ ਮਰਦ ਦੇ ਬਰਾਬਰ ਖੜੀ ਹਾਂ।
ਫਰਕ ਇਹੀ ਹੈ ਕਿ ਵੀ ਭੰਗੜੇ ਨੇ ਬਾਕੀ ਲੋਕ ਨਾਚਾਂ ਦੇ ਉੱਤੇ ਪਰਦਾ ਪਾ ਦਿੱਤਾ। ਭੰਗੜਾ ਆਪਣੇ ਆਪ 'ਚ ਇੱਕ ਪੂਰਾ ਲੋਕ ਨਾਚ ਨਹੀਂ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰੁਪਿੰਦਰ ਸਿੰਘ ਮਾਨ ਸਵਾਗਤ ਕਰਦਾ ਪ੍ਰੋਗਰਾਮ vichar manch ਦੇ ਵਿੱਚ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਕਿ vichar manch ਦਾ ਇੱਕ ਮੋਟਿਵ ਹੈਗਾ ਕਿ ਤੁਹਾਡੇ ਤੱਕ ਵੱਧ ਤੋਂ ਵੱਧ ਜਾਣਕਾਰੀ ਪਹੁੰਚਾਈ ਜਾਵੇ। ਪਰ ਦੋਸਤੋ, ਇੱਕ ਗੱਲ ਦਾ ਥੋੜਾ ਤੁਹਾਡੇ ਤੋਂ ਨਾਰਾਜ਼ਗੀ ਵੀ ਹੈਗੀ ਹੈ ਕਿ ਅਸੀਂ ਤੁਹਾਡੇ ਤੱਕ ਬਹੁਤ ਪਿਆਰੀਆਂ ਪਿਆਰੀਆਂ ਜਾਣਕਾਰੀਆਂ ਲੈ ਕੇ ਆਉਂਦੇ ਹਾਂ, ਪਰ ਉਹ ਜਾਣਕਾਰੀ ਤੁਸੀਂ ਆਪਣੇ ਤੱਕ ਹੀ ਸੀਮਿਤ ਰੱਖ ਲੈਂਦੇ ਹੋ, ਸ਼ੇਅਰ ਨਹੀਂ ਕਰਦੇ। ਦੋਸਤੋ, ਸ਼ੇਅਰ ਕਰਿਆ ਕਰੋ ਯਾਰ, ਸਾਰਿਆਂ ਨੂੰ ਜਾਣਕਾਰੀ ਨਾਲ ਰੂਬਰੂ ਕਰਾਇਆ ਕਰੋ ਤਾਂ ਕਿ ਉਹਨਾਂ ਨੂੰ ਵੀ ਕੁਝ ਸਿੱਖਣ ਨੂੰ ਮਿਲੇ। ਹਰੇਕ ਬੰਦੇ ਦਾ ਜਾਣਕਾਰੀ ਲੈਣ ਦਾ ਹੱਕ ਹੈ, ਤਾਂ ਪਲੀਜ਼ ਸਾਡੇ ਐਪੀਸੋਡ ਜ਼ਰੂਰ ਸ਼ੇਅਰ ਕਰਿਆ ਕਰੋ। ਦੋਸਤੋ, ਅੱਜ ਦਾ ਟੌਪਿਕ ਮਹਿੰਗਾ ਸਾਰੀ ਦੱਸਣਗੇ, ਬਹੁਤ ਪਿਆਰਾ ਟੌਪਿਕ ਹੈ, ਜ਼ਰੂਰ ਸਾਰਾ ਦੇਖਿਓ।
Thank you ਜੀ ਰੁਪਿੰਦਰ ਸਿੰਘ ਮਾਨ ਜੀ। vichar manch ਦੇ ਮੰਚ ਤੇ ਦਰਸ਼ਕਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਆ। ਗੱਲ ਕੱਲੀ ਭੰਗੜੇ ਦੀ ਨਹੀਂ, ਗੱਲ ਹੈ ਲੋਕ ਨਾਚਾਂ ਦੀ, ਚਾਹੇ ਉਹ ਘੂਮਰ ਹੈ, ਚਾਹੇ ਉਹ ਝੂਮਰ ਹੈ, ਚਾਹੇ ਉਹ ਕਥਕਲੀ ਹੈ, ਚਾਹੇ ਕੁਚੀਪੁੜੀ ਹੈ, ਚਾਹੇ ਉਹ ਭੰਗੜਾ ਹੈ, ਚਾਹੇ ਉਹ ਗਿੱਧਾ ਹੈ, ਚਾਹੇ ਉਹ ਧਮਾਲ ਹੈ, ਚਾਹੇ ਉਹ ਮਲਵਈ ਗਿੱਧਾ।
ਹਾਂਜੀ, ਬਿਲਕੁਲ ਬਿਲਕੁਲ, ਹਾਂ, ਵਾਹ
ਬਹੁਤ ਸਾਰੇ ਹਿੰਦੁਸਤਾਨ ਦੀਆਂ ਤੇ 30 ਤੋਂ ਵੱਧ ਸਟੇਟਾਂ ਨੇ ਤੇ ਤਕਰੀਬਨ 200 ਦੇ ਕਰੀਬ ਲੋਕ ਨਾਚ ਨੇ। ਹਰ ਸਟੇਟ ਦੇ ਵਿੱਚ ਇੱਕ ਤੋਂ ਵੱਧ ਲੋਕ ਨਾਚ ਪਏ ਨੇ ਜਿਨ੍ਹਾਂ ਦੇ ਉੱਤੇ ਲੋਕਾਂ ਦੇ ਪੈਰ ਥਿਰਕਦੇ ਨੇ। ਜੈਂਡਰ ਡਿਸਕ੍ਰਿਮੀਨੇਸ਼ਨ ਨੂੰ ਛੱਡਦੇ ਹੋਏ, ਚਾਹੇ ਉਹ ਮੇਲ ਨੇ, ਚਾਹੇ ਫੀਮੇਲ ਨੇ, ਚਾਹੇ ਕੁੜੀਆਂ ਨੇ, ਇੱਥੋਂ ਤੱਕ ਕਿ ਚਾਹੇ ਬਿਰਧ ਮਾਤਾਵਾਂ ਨੇ ਜਾਂ ਬਿਰਧ ਇਨਸਾਨ ਨੇ, ਹਰ ਤਰ੍ਹਾਂ ਦੇ ਉਹਨਾਂ ਵਾਸਤੇ ਇੱਕ ਅਜੀਬ ਤਰ੍ਹਾਂ ਦਾ, ਇੱਕ ਅੱਛੀ ਤਰ੍ਹਾਂ ਦਾ, ਜੋ ਉਹਨਾਂ ਨੂੰ ਪੂਰੀ ਤਰ੍ਹਾਂ ਰਿਪਰੈਜ਼ੈਂਟ ਕਰਦਾ ਇੱਕ ਲੋਕ ਨਾਚ ਅਵੇਲੇਬਲ ਹੈ।
ਵਾਹ
ਅੱਜ ਸਾਡੇ ਵਿਚਾਲੇ ਜਿਹੜੀ ਸ਼ਖਸੀਅਤ ਮੌਜੂਦ ਹੈ, ਮੈਂ ਉਹਨਾਂ ਨੂੰ ਬਹੁਤ ਲੰਬੇ ਸਮੇਂ ਤੋਂ ਜਾਣਦਾ ਹਾਂ ਤੇ ਸਟੇਜ ਦੇ ਉੱਤੇ ਜਦੋਂ ਵੀ ਉਹਨਾਂ ਨੂੰ ਮੈਂ ਡਾਂਸ ਕਰਦੇ ਹੋਏ ਦੇਖਿਆ ਹੈ, ਉਹ ਭੰਗੜੇ ਦੇ ਨਾਲ ਜੁੜੇ ਹੋਏ ਨੇ। ਆਮ ਤੌਰ ਤੇ ਜਦੋਂ ਇਹ ਗੱਲ ਕੀਤੀ ਜਾਂਦੀ, ਜਿਹੜਾ ਇਨਸਾਨ ਨੱਚ ਰਿਹਾ ਹੁੰਦਾ ਤਾਂ ਉਹਦੇ ਬਾਰੇ ਕਹਿ ਦਿੰਦਾ ਵੀ ਇਸ ਇਨਸਾਨ ਦਾ ਅੰਗ ਅੰਗ ਥਿਰਕਦਾ ਹੈ।
ਵਾਹ।
ਮੈਂ ਨਿੱਜੀ ਤੌਰ ਤੇ ਜਾਣਦੇ ਹੋਏ ਕਹਿ ਸਕਦਾ ਕਿ ਵਾਕਿਆ ਹੀ ਉਹ ਇਨਸਾਨ ਜਦੋਂ ਕਿਸੇ ਤਾਲ ਦੇ ਉੱਤੇ ਆਪਣੇ ਆਪ ਨੂੰ ਲੈਬੱਧ ਕਰਦਾ ਹੈ, ਉਹਦੀ ਸੁਰ ਦੇ ਨਾਲ ਸੁਰ ਮਿਲਾਉਂਦਾ, ਉਹਦੀ ਤਾਲ ਦੇ ਨਾਲ ਤਾਲ ਮਿਲਾਉਂਦਾ ਤੇ ਉਹਦਾ ਸਰੀਰ ਦਾ ਅੰਗ ਅੰਗ ਥਿਰਕ ਰਿਹਾ ਹੁੰਦਾ ਹੈ। ਮੇਰੀ ਮੁਰਾਦ ਤੁਹਾਡੇ ਸਾਹਮਣੇ ਪੇਸ਼ ਕਰਦੇ ਆ ਮੇਰੇ ਛੋਟੇ ਵੀਰ ਰਮਨਪ੍ਰੀਤ ਸਿੰਘ ਜੀ ਨੂੰ। ਰਮਨਪ੍ਰੀਤ ਸਿੰਘ ਜੀ, ਜੀ ਆਇਆਂ ਨੂੰ।
ਰਮਨ ਬਾਈ, ਸਤਿ ਸ਼੍ਰੀ ਸਵਾਗਤ ਹੈ ਤੁਹਾਡਾ ਪ੍ਰੋਗਰਾਮ vichar manch.
ਬਸ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
Ramanpreet Singh ji ਇੱਥੇ ਇੱਕ ਸਾਊਥ ਆਸਟ੍ਰੇਲੀਆ ਦੇ ਵਿੱਚ ਇੱਕ ਅਕੈਡਮੀ ਵੀ ਰਨ ਕਰ ਰਹੇ ਨੇ, ਜਿੱਥੇ ਵਿੱਚ ਬੱਚਿਆਂ ਨੂੰ ਭੰਗੜੇ ਤੇ ਗਿੱਧੇ ਦੀ ਟ੍ਰੇਨਿੰਗ ਵੀ ਦਿੰਦੇ ਨੇ। ਸਭ ਤੋਂ ਪਹਿਲਾਂ ਇਹਨਾਂ ਕੋਲੋਂ ਅਸੀਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਡੇ ਮਨ 'ਚ ਵੀ ਹੋਣਾ, ਸਾਡੇ ਸਾਰਿਆਂ ਦੇ ਮਨ 'ਚ ਹੈ, ਮੇਰੇ ਮਨ 'ਚ ਵੀ ਖਾਸ ਤੌਰ ਤੇ ਕੁਤੂਹਲ ਮਚਾ ਰਿਹਾ ਉਹ ਸਵਾਲ, ਇਹ ਲੋਕ ਨਾਚ ਹੈ ਕੀ ਭਲਾ?
ਇਹਨੂੰ ਜੀ ਕਹਿ ਸਕਦੇ ਲੋਕਾਂ ਦਾ ਨਾਚ।
ਜੀ।
ਇਹਨੂੰ ਜ਼ਿਆਦਾਤਰ ਇਹਨੂੰ ਪੁਰਾਣੇ ਨਾਚ ਦੇ ਨਾਲ, ਲੋਕ ਸ਼ਬਦ ਨੂੰ ਹੀ ਪੁਰਾਣੇ ਨਾਲ ਜੋੜ ਦਿੱਤਾ ਜਾਂਦਾ, ਪਰ ਮੇਰੇ ਮੰਨਣ ਦੇ ਹਿਸਾਬ ਨਾਲ, ਮੇਰੇ ਜੋ ਮੈਂ ਸਿੱਖਿਆ, ਜੋ ਮੈਂ ਸੋਚਦਾ, ਜੋ ਮੈਂ ਸਮਝਦਾ, ਉਹਦੇ ਹਿਸਾਬ ਨਾਲ ਜੋ ਅੱਜ ਦਾ ਨਾਚ ਹੈ ਉਹੀ ਲੋਕ ਨਾਚ ਹੈ।
ਜੀ, ਮਤਲਬ ਅੱਜ ਵੀ ਤਾਂ ਲੋਕ ਹੈ।
ਅੱਜ ਵੀ ਲੋਕ ਹੈ, ਜੋ ਲੋਕਾਂ 'ਚ ਪ੍ਰਚਲਿਤ ਹੈ, ਜਿਹਦਾ ਕੋਈ ਅਨਆਰਗੇਨਾਈਜ਼ਡ ਜਿਹੜੀ ਚੀਜ਼ ਹੁੰਦੀ ਨਾ, ਬਟ ਉਹ ਸਟਿਲ ਫੇਮਸ ਹੁੰਦੀ ਹੈ, ਸਟਿਲ ਲੋਕਾਂ ਦੇ ਬੁੱਲਾਂ ਤੇ ਲੋਕਾਂ ਦੇ ਮਤਲਬ ਮਨਾਂ ਦੇ ਵਿੱਚ ਹੁੰਦੀ ਹੈ, ਉਹ ਲੋਕ ਸਮਰਪਿਤ ਹੁੰਦੀ ਹੈ।
ਜੀ, ਨਹੀਂ, ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ ਅੱਜ ਦਾ ਨਾਚ ਹੀ ਲੋਕ ਨਾਚ ਹੈ, ਲੇਕਿਨ ਦੂਜੇ ਪਾਸੇ ਨਾਲ ਨਾਲ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਹੈ ਵੀ ਸਾਡੇ ਸੱਭਿਆਚਾਰ ਦਾ ਪ੍ਰਤੀਕ ਹੈ, ਸਾਡਾ ਕਲਚਰ ਹੈ।
ਜੀ।
ਲੇਕਿਨ ਜਦੋਂ ਸੱਭਿਆਚਾਰ ਦੀ ਗੱਲ ਕਰਦੇ ਤਾਂ ਹਮੇਸ਼ਾ ਪਾਸਟ ਦੀ ਹੁੰਦੀ ਹੈ ਵੀ ਉਹਨੂੰ ਜਿੰਦਾ ਰੱਖਣਾ, ਉਹਨੂੰ ਸਰਵਾਈਵ ਕਰਨਾ, ਤੇ ਫਿਰ ਇਹ ਤੁਸੀਂ ਅੱਜ ਦਾ ਕਿਵੇਂ ਕਹਿ ਸਕਦੇ ਹੋ?
ਜੀ ਬਿਲਕੁਲ, ਕਿਉਂਕਿ ਪਾਸਟ ਜਿਹੜਾ ਮਨਾਂ 'ਚ ਹੀ ਵਸਦਾ ਤੇ ਲੋਕ ਜਿਹੜੇ ਪਿੱਛੋਂ ਦੀ ਮਨਾਂ ਤੋਂ ਜਨਰੇਸ਼ਨਲ ਜਿਹੜਾ ਆਪਾਂ ਟ੍ਰਾਂਸਫਰ ਕਰਦੇ ਹਰ ਚੀਜ਼ ਨੂੰ, ਥਾਟਸ ਨੂੰ, ਉਹ ਕਿਤੇ ਲਿਖਿਆ ਨਹੀਂ ਹੁੰਦਾ, ਉਹ ਮਨਾਂ ਫੇਸ ਟੂ ਫੇਸ, ਸੀਨਾ ਬਸੀਨਾ ਹੁੰਦਾ, ਤੇ ਉਹ ਸਾਰਾ ਕੁਝ ਲੈ ਕੇ ਹੀ ਆਪਾਂ ਉਹਨਾਂ ਨੂੰ ਆਪਾਂ ਪ੍ਰੈਜ਼ੈਂਟ ਕਰਦੇ ਹਾਂ।
ਹਾਂਜੀ। ਜੀ ਜੀ। ਹੂੰ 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 ਹੂੰ
ਜੋ ਆਪਾਂ ਸਿੱਖਦੇ ਹਾਂ ਆਪਣੇ ਬਜ਼ੁਰਗਾਂ ਕੋਲੋਂ, ਜੋ ਆਪਾਂ ਵੇਖਦੇ ਹਾਂ ਆਪਣੀ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ, ਸਕੂਲਾਂ ਦੇ ਵਿੱਚ, ਸਿੱਖਦੇ ਤੇ ਬਜ਼ੁਰਗਾਂ ਕੋਲ ਹੀ ਨਾ, ਉੱਥੇ ਵੀ ਟੀਚਰ ਬਜ਼ੁਰਗ ਹੀ ਹੁੰਦੇ, ਸਾਡੇ ਤੋਂ ਵੱਡੇ ਹੀ ਹੁੰਦੇ ਆ।
ਹੂੰ ਹੂੰ। ਹਾਂ ਜੀ ਜੀ, ਬਜ਼ੁਰਗ ਵੀ ਸਾਡੇ ਤੋਂ ਉਮਰ ਦੇ ਵੱਡੇ, ਵੱਧ ਤਜਰਬਾ ਰੱਖਣ ਵਾਲੇ।
ਉਹ ਹਾਂ, ਬਜ਼ੁਰਗ ਸਾਡੇ ਤੋਂ ਐਲਡਰ ਜੋ ਸਾਡੇ ਮਤਲਬ ਪੁਰਖੇ, ਇਹ ਨਾਲ ਚੱਲਦਾ ਆ ਰਿਹਾ, ਚੱਲਦਾ ਹੀ ਆਏਗਾ ਤੇ ਚੱਲਦਾ ਹੀ ਰਹੇਗਾ।
ਹੂੰ ਹੂੰ ਹੂੰ
ਤੇ ਇਹ ਜਿਹੜੀ ਚੀਜ਼ ਚੰਗੀ ਤੇ ਸੁੱਚੀ ਸੁਚੱਜੀ ਹੈਗੀ ਆ, ਉਹ ਹਮੇਸ਼ਾ ਨਾਲ ਰਹੇਗੀ ਤੇ ਉਹ ਲੋਕ ਸਮਰਪਿਤ ਹੀ ਰਹੇਗੀ, ਲੋਕ ਗੀਤਾਂ 'ਚ ਆਏਗੀ, ਲੋਕ ਨਾਚਾਂ 'ਚ ਆਏਗੀ।
ਹੂੰ ਹੂੰ।
ਇਹਨੂੰ ਤੁਸੀਂ ਝੁਠਲਾ ਨਹੀਂ ਸਕਦੇ। ਜਿੰਨਾ ਮਰਜ਼ੀ ਇਹਨੂੰ ਡੀਫਾਰਮ ਕਰਨ ਦੀ ਕੋਸ਼ਿਸ਼ ਕਰ ਲਓ, ਕੁਝ ਨਾ ਕੁਝ ਐਸੇ ਅੰਸ਼ ਤੁਹਾਨੂੰ ਆਪਣੇ ਸੱਭਿਆਚਾਰ 'ਚ ਮਿਲ ਹੀ ਜਾਣਗੇ ਜਿਹੜੇ ਉਹਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਨਗੇ।
ਰਮਨ ਜੀ,
ਤੇ ਇਹ ਮੇਰੇ ਹਿਸਾਬ ਨਾਲ ਲੋਕ ਨਾਚ ਨੂੰ ਏਦਾਂ ਵੇਖਿਆ ਜਾਵੇ ਤੇ ਚੰਗੀ ਗੱਲ ਆ ਕਿ ਉਹਨੂੰ ਸਿਰਫ ਪੁਰਾਣੇ ਨਾਲ ਜੋੜ ਕੇ ਹੀ ਨਾ ਵੇਖਿਆ ਜਾਵੇ ਤੇ ਚੰਗੀ ਗੱਲ ਆ।
ਮਤਲਬ ਮਾਡਰਨਾਈਜੇਸ਼ਨ ਐਕਸੈਪਟ ਕੀਤੀ ਜਾਵੇ ਤੁਸੀਂ ਕਹਿਣਾ।
ਮਾਡਰਨਾਈਜੇਸ਼ਨ ਐਕਸੈਪਟ ਕੀਤੀ ਜਾਏ, but within some limits,
ਹਾਂ, limits, ਤਾਂ ਜੋ ਜਿਹੜਾ ਮੂਲ ਭਾਵਨਾ ਖਤਮ ਨਾ ਹੋਵੇ।
ਮੂਲ ਭਾਵਨਾ ਖਤਮ ਨਾ ਹੋਵੇ।
ਹਾਂ, ਲੇਕਿਨ ਚਲੋ ਮੈਂ ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਦਰੁਸਤ ਹੈ ਵੀ ਪੰਜਾਬੀ 'ਚ ਜੇ ਕਹਾਂ ਵੀ ਜਾਂ ਬਾਬਾ ਤੋਂ ਲਾਂਭੇ ਹੋ ਜਾ ਜਾਂ ਨਵਿਆਂ ਦੇ ਨਾਲ ਖਲੋ ਜਾ, ਲੇਕਿਨ ਉਹ ਵਿਚਾਲੇ ਦਾ ਰਸਤਾ ਬਣਾ ਲਿਆ ਜਾਵੇ ਤੇ ਜ਼ਿਆਦਾ ਬੈਟਰ ਆ ਵੀ ਲਾਂਭੇ ਵੀ ਨਾ ਹੋਵੇ ਤੇ ਬਿਲਕੁਲ ਨਾਲ ਵੀ ਨਾ ਖਲੋਵੇ, ਤੇ ਉਹ ਮੰਨ ਲਈ ਗੱਲ। ਲੇਕਿਨ ਦੂਜੇ ਪਾਸੇ ਜਦੋਂ ਮੈਂ ਲੋਕ ਨਾਚਾਂ ਦੀ ਗੱਲ ਕਰਦਾ, ਜੇ ਲੋਕ ਨਾਚਾਂ ਬਾਰੇ ਜਿੰਨੀ ਕੁ ਜਾਣਕਾਰੀ ਦੀ ਜਾਂ ਸਮਝ ਮੈਨੂੰ ਹੈਗੀ ਹੈ, ਜਿਵੇਂ ਭਰਤਨਾਟਿਅਮ ਹੈ, ਕੁਚੀਪੁੜੀ ਹੈ, ਕੱਥਕ ਹੈ, ਇਹਨਾਂ ਓਡੀਸੀ ਦੇ ਜਿਵੇਂ ਕੁਛ ਹੈਗੇ ਨੇ, ਇਹਨਾਂ ਨਾਚਾਂ ਦੇ ਵਿੱਚ ਜਦੋਂ ਇੱਕ ਜਿਹੜਾ ਡਾਂਸਰ ਹੈ ਸਟੇਜ ਤੇ ਇੱਕ ਕਹਾਣੀ ਵੀ ਕਹਿ ਰਿਹਾ ਹੁੰਦਾ ਨਾਲ, ਉਹਦੇ ਨਾਚ ਦੇ ਵਿੱਚ ਇੱਕ ਕਹਾਣੀ ਹੁੰਦੀ ਹੈ, ਜਦੋਂ ਕਿ ਜੇ ਮੈਂ ਜਿੰਨੀ ਕੁ ਮੈਨੂੰ ਸਮਝ ਹੈ ਵੀ ਭੰਗੜੇ ਦੇ ਵਿੱਚ ਅਜਿਹਾ ਕੁਝ ਨਹੀਂ ਹੈ। ਇੱਕ ਹੀ ਫਰਕ ਸਮਝਦੇ ਹੋ ਵੀ ਉਹ ਉਸ ਲੋਕ ਨਾਚ ਤੇ ਇਸ ਲੋਕ ਨਾਚ ਕੀ ਡਿਫਰੈਂਸ ਕੀ ਹੈ?
ਫਰਕ ਇਹੀ ਹੈ ਕਿ ਵੀ ਭੰਗੜੇ ਨੇ ਬਾਕੀ ਲੋਕ ਨਾਚਾਂ ਦੇ ਉੱਤੇ ਪਰਦਾ ਪਾ ਦਿੱਤਾ। ਭੰਗੜਾ ਆਪਣੇ ਆਪ 'ਚ ਇੱਕ ਪੂਰਾ ਲੋਕ ਨਾਚ ਨਹੀਂ ਹੈ, ਇਹ ਮਿਸ਼ਰਣ।
ਅੱਛਾ।
ਉਹਦੇ 'ਚ ਝੂਮਰ ਆ ਜਾਂਦਾ, ਉਹ 'ਚ ਲੁੱਡੀ ਆ ਜਾਂਦੀ ਹੈ, ਉਹਦੇ 'ਚ ਹੋਰ ਬੜੇ ਨਾਚ ਆ ਜਾਂਦੇ ਆ, ਜਿਹਨੂੰ ਇੱਕ ਸਟੇਜੀਕਰਨ ਕਰਨ ਲਈ, ਮੰਚ ਤੇ ਲਿਆਉਣ ਲਈ ਉਹਨਾਂ ਸਾਰੇ ਨਾਚਾਂ ਨੂੰ ਲਾਂਭੇ ਕਰਕੇ ਇੱਕ ਸਾਹਮਣੇ ਇੱਕ ਬਹੁਤ ਜ਼ਿਆਦਾ ਕਿਹਨੂੰ ਐਨਰਜੈਟਿਕ ਪਰਫਾਰਮੈਂਸ ਦੇਣ ਲਈ ਉਹਨੂੰ ਬਣਾ ਦਿੱਤਾ ਗਿਆ ਹੈ।
ਜੀ। ਹੂੰ ਹੂੰ ਹੂੰ
ਜੋ ਇੱਕ ਆਪਾਂ ਸਟੇਜਾਂ ਤੇ ਭੰਗੜਾ ਵੇਖਦੇ ਹਾਂ ਅੱਜ ਕੱਲ੍ਹ ਕੰਪੀਟੀਸ਼ਨ ਦੇ ਵਿੱਚ, ਉਹ ਮੇਰੇ ਖਿਆਲ 'ਚ, ਮੇਰੀ ਨਜ਼ਰ 'ਚ ਪੂਰਾ ਲੋਕ ਨਾਚ ਹੈ ਹੀ ਨਹੀਂ ਹੈ।
ਹੂੰ ਹੂੰ ਜੀ ਜੀ।
ਉਹ ਉਹਨਾਂ ਕੋਈ ਲੋਕ ਨਾਚ ਹੈ ਜਿੱਦਾਂ ਦੀ ਮੈਂ ਗੱਲ ਕੀਤੀ ਹੈ ਕਿ ਉਹਨੂੰ ਮਾਡਰਨ ਲੋਕ ਨਾਚ ਕਹਿ ਸਕਦੇ ਹਾਂ।
ਓਕੇ। ਹੂੰ ਹੂੰ
ਜਿਹੜਾ ਪੁਰਾਣੇ ਨਾਚ ਦੇ ਸਿਰਫ ਇੱਕ ਇੱਕ ਦੋ ਦੋ ਸਟੈਪ ਸੀ, ਲੁੱਡੀ ਦੇ ਦੋ ਸਟੈਪ, ਝੂਮਰ ਦੇ ਦੋ ਸਟੈਪ, ਠੀਕ ਹੈ ਜੀ, ਏਦਾਂ ਹੀ ਚਾਲ ਦੇ ਦੋ ਸਟੈਪ।
ਹੂੰ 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 ਹੂੰ
ਹੁਣ ਇਹ ਸਿਰਫ ਸਟੈਪਾਂ ਤੱਕ ਰਹਿ ਗਏ ਨੇ ਤੇ ਲੋਕ ਨਾਚਾਂ ਦੇ ਤੌਰ ਦੇ ਉੱਤੇ ਜਿਹੜਾ ਪੂਰਾ ਪੂਰਾ ਇੱਕ ਲੋਕ ਨਾਚ ਹੁੰਦਾ ਰਿਹਾ ਆ, ਉਹ ਲਗਭਗ ਖਤਮ ਹੀ ਹੈ,
ਹੂੰ ਹੂੰ ਹੂੰ
ਹਾਂ, ਅੱਜ ਕੱਲ ਤਾਂ ਹਾਂ ਦੇਖਦੇ ਹਾਂ ਅਸੀਂ ਗਾਣਿਆਂ 'ਚ ਵੀ, ਮਤਲਬ ਜਦੋਂ ਕੋਈ ਭੰਗੜਾ ਪਾਉਂਦਾ, ਪੂਰਾ ਗਾਣਾ ਉਹਦੇ ਭੰਗੜੇ 'ਚ ਝਲਕਦਾ
ਪ੍ਰਚਲਿਤ ਨਹੀਂ ਹੈ, ਖਤਮ ਨਹੀਂ ਹੈ, ਪ੍ਰਚਲਿਤ ਨਹੀਂ। ਜੀ ਜੀ
ਹੂੰ
ਹਨਾ।
ਜੀ।
ਆਪਾਂ ਨੋਟ ਕਰਦੇ ਹਾਂ ਗੱਲ ਤੇ ਟੀਵੀ 'ਚ ਆਪਾਂ ਜਦੋਂ ਭੰਗੜਾ ਜਾਂ ਕੋਈ Song ਚੱਲਦਾ ਹੁੰਦਾ ਤਾਂ ਉਹਦੇ ਗਾਣੇ ਦੇ ਵਿੱਚ ਜਿਹੜਾ ਮਤਲਬ ਉਹ ਪੂਰਾ ਉਹਦੇ ਨਾਲ ਭੰਗੜਾ ਪਾ ਕੇ ਜਿਹੜਾ ਭੰਗੜਾ ਪਾਉਣ ਵਾਲਾ ਹੁੰਦਾ ਪੂਰਾ ਇਨਸਾਫ ਕਰਦਾ ਕਿ ਗਾਣਾ ਪਤਾ ਲੱਗਦਾ ਕਿ ਗਾਣਾ ਉਹਦੇ ਭੰਗੜੇ 'ਚ ਝਲਕ ਰਿਹਾ।
ਹੂੰ ਹੂੰ
ਤੁਸੀਂ ਲਿਰਿਕਲ ਪ੍ਰੈਜੈਂਟੇਸ਼ਨ ਦੀ ਗੱਲ ਕਰ ਰਹੇ ਹੋ ਸ਼ਾਇਦ,
ਹਾਂ, ਕੋਰੀਓਗ੍ਰਾਫਰ
ਮਤਲਬ ਗੀਤ ਨੇ ਜਿਹੜੇ, ਉਹ ਸ਼ਬਦ ਨੇ ਜਿਹੜੇ, ਉਹ ਭੰਗੜੇ ਦੇ ਵਿੱਚ ਉਸ
ਹਾਂ,
ਹਾਂ ਹਾਂਜੀ
ਤਰੀਕੇ ਨਾਲ ਉਹਨੂੰ ਢਾਲ ਲਿਆ ਜਾਂਦਾ ਹੈ ਜਾਂ ਬੋਡੀ ਲੈਂਗੁਏਜ ਜਿਹੜੀ ਉਹ ਸ਼ਬਦਾਂ ਦੇ ਨਾਲ ਇੱਕ ਮਿੱਕ ਹੋ ਜਾਂਦੀ ਹੈ।
ਹਾਂਜੀ।
ਲੇਕਿਨ ਮੈਂ ਇਹ ਪੁੱਛਣਾ ਚਾਹ ਰਿਹਾ ਸੀ ਉਸ ਗੱਲ ਨੂੰ, ਉਸੇ ਗੱਲ 'ਚ ਮੈਂ ਦੁਬਾਰਾ ਇਸ ਸਵਾਲ ਨੂੰ ਥੋੜਾ ਰੀਫਰੇਮ ਕਰਨ ਦੀ ਕੋਸ਼ਿਸ਼ ਕਰਦਾ ਕਿ ਕੁਛ ਕੁ ਨਾਚ ਨੇ ਜਿਨ੍ਹਾਂ ਨੂੰ ਕਲਾਸੀਕਲ ਡਾਂਸ ਕਹਿ ਦਿੱਤਾ ਜਾਂਦਾ, ਜਦੋਂ ਕਿ ਦੂਜੇ ਪਾਸੇ ਭੰਗੜਾ, ਗਿੱਧਾ, ਝੂਮਰ, ਘੂਮਰ, ਈਵਨ ਮੈਨੂੰ ਲੱਗਦਾ ਘੂਮਰ ਵੀ ਸ਼ਾਇਦ ਜਾਂ ਝੂਮਰ ਵੀ ਆਉਂਦਾ, ਕਲਾਸੀਕਲ ਚ ਆ ਜਾਂਦਾ।
ਘੂਮਰ ਘੂਮਰ ਕਿਸੇ ਹੋਰ ਸਟੇਟ ਦਾ ਨਾਮ ਹੈ ਮੇਰੇ ਖਿਆਲ ਰਾਜਸਥਾਨ ਰਾਜਸਥਾਨ ਰਾਜਸਥਾਨ।
ਹਰਿਆਣਾ ਦਾ, ਰਾਜਸਥਾਨ ਦਾ ਨਾ। ਉਹ ਹੀ ਮੈਂ ਇਕੱਲੀ ਪੰਜਾਬ ਤੇ ਲਿਮਿਟ ਨਹੀਂ ਰਹਿੰਦਾ, ਮੈਂ ਲੋਕ ਨਾਚਾਂ ਦੀ ਗੱਲ ਕਰ ਰਿਹਾ, ਆਪਾਂ ਸਾਰਿਆਂ ਦੀ ਚੱਲਦੇ ਹਾਂ, ਚਾਹੇ ਉਹ ਜਿਵੇਂ ਅਸਾਮ ਦਾ ਮੇਰੇ ਖਿਆਲ ਰੂਹੀ ਕਬੂਹੀ ਜਿਹੜਾ ਬੜਾ ਫੇਮਸ ਆ ਅਸਾਮ ਦੇ ਵਿੱਚ, ਸ਼ਾਇਦ ਤੁਹਾਨੂੰ ਵੀ ਜਾਣਕਾਰੀ ਹੋਵੇਗੀ ਕਿ ਸਭ ਤੋਂ ਵੱਧ ਲੋਕ ਨਾਚ, ਅਗਰ ਕੋਈ ਛੋਟੀ ਜਿਹੀ ਸਟੇਟ ਹੈ ਤਾਂ ਸਭ ਤੋਂ ਵੱਧ ਲੋਕ ਨਾਚਾਂ ਦੀ ਟਾਈਪ ਵੈਰਾਈਟੀ ਉੱਥੇ ਹੈ।
ਜੀ ਜੀ, ਬਿਲਕੁਲ ਬਿਲਕੁਲ। ਹੂੰ ਹੂੰ।
ਹਾਂ, ਤੇ ਉਹ ਮੈਂ ਇਹ ਭੰਗੜੇ ਨੂੰ ਕਲਾਸੀਕਲ ਦੀ ਪੱਧਰ ਕਿਉਂ ਨਹੀਂ ਮਿਲਿਆ? ਕਿੱਥੇ ਕੋਈ ਕਮੀ ਕੀ ਹੈ?
ਇਹਦੇ ਵਿੱਚ ਕਾਫੀ ਗੱਲਾਂ ਆ ਜਾਂਦੀਆਂ, ਜਿਵੇਂ ਕਿ ਬੇਸਿਕਲੀ ਭੰਗੜਾ ਤੇ ਪੰਜਾਬ ਨਾਲ ਰਿਲੇਟ ਕਰਦਾ ਤੇ ਪੰਜਾਬ ਨੂੰ ਹੀ ਇੰਨਾ ਜ਼ਿਆਦਾ ਪ੍ਰਫੁੱਲਤ ਨਹੀਂ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ।
ਅੱਛਾ, ਡਿਮੋਰਲਾਈਜ਼ ਮਤਲਬ
ਡੀਮੋਰਲਾਈਜ਼ ਕਹਿ ਲਓ ਜਾਂ ਕਿੱਦਾਂ ਕਹਿ ਲਓ ਕਿ ਅੱਗੇ ਆਉਣ ਨਹੀਂ ਦਿੱਤਾ, ਡਿਸਟਰਬ ਸਟੇਟ ਰਹੀ ਹੈ ਸ਼ੁਰੂ ਤੋਂ ਤੇ ਹੁਣ ਵੀ ਹੈਗੀ ਆ।
ਹਾਂ, ਬਿਲਕੁਲ ਰਹੀ ਹੈ, ਬਿਲਕੁਲ।
ਤੇ ਇੱਥੇ ਇਹ ਗੱਲਾਂ ਪਿੱਛੇ ਪੈ ਜਾਂਦੀਆਂ ਕਿ ਨਾਚ ਅੱਗੇ ਕਿਉਂ ਨਹੀਂ ਆਏ, ਉੱਥੇ ਤਾਂ ਬਹੁਤ ਕੁਝ ਪਿੱਛੇ ਨੇ।
ਹੂੰ
ਤੇ ਬਹੁਤ ਕੁਝ ਪਿੱਛੇ ਹੈ। ਨਾਚ ਦੀ ਤੇ ਵਾਰੀ ਪਤਾ ਨਹੀਂ ਕਦੋਂ ਆਉਣੀ।
ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਵੀ ਜਿਵੇਂ ਸਾਊਥ ਦੀਆਂ ਸਟੇਟਸ ਨੇ, ਜਿੱਥੇ ਇਹ ਜਿਨ੍ਹਾਂ ਦੀ ਜਿਵੇਂ ਕੁਚੀਪੁੜੀ, ਕੱਥਕ, ਭਰਤਨਾਟਿਅਮ ਵਗੈਰਾ ਕਲਾਸੀਕਲ ਡਾਂਸ ਨੇ, ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਵੀ ਉਹ ਪੀਸਫੁਲ ਸਟੇਟਸ ਨੇ, ਵੀ ਉੱਥੇ ਕਦੇ ਵੀ ਮਤਲਬ ਉਹਨਾਂ ਸਟੇਟਾਂ ਨੂੰ ਵਾਰ ਦਾ ਜਾਂ ਹਮਲਿਆਂ ਦਾ ਸਾਹਮਣਾ ਨਹੀਂ ਕਰਨਾ ਪਿਆ। ਪੰਜਾਬ ਤਾਂ ਮੁੱਢ ਹੀ ਉੱਥੇ ਸ਼ੁਰੂਆਤ ਹੁੰਦਾ ਜਿੱਥੋਂ ਖੈਬਰ ਦਰਾ ਸ਼ੁਰੂ ਹੁੰਦਾ, ਤੇ ਹਮੇਸ਼ਾ ਹੀ ਇੱਥੋਂ ਇੱਧਰੋਂ ਜਿਹੜੇ ਧਾੜਵੀ ਇੱਧਰ ਦੀ ਆਉਂਦੇ ਰਹੇ ਤੇ ਹਮੇਸ਼ਾ ਹੀ ਪੰਜਾਬੀ ਤਾਂ ਉਸ ਤਰ੍ਹਾਂ।
ਕੁਝ ਇੱਕ ਤਰ੍ਹਾਂ ਦਾ ਬਾਇਸ ਵੀ ਚੱਲਦਾ ਨਾ ਕਈ ਥਾਵਾਂ ਤੇ, ਤੇ ਫਿਰ ਉਹ ਝੁਕਾਅ ਹੋ ਜਾਂਦੇ ਸਰਕਾਰਾਂ ਦੇ ਕਿ ਫੇਵਰਟਿਜ਼ਮ ਵੀ ਚੱਲਦਾ ਹੈ ਕਿ ਠੀਕ ਹੈ, ਇਹਨੂੰ ਲੈ ਆਓ, ਇਹਨੂੰ ਨਾ ਲੈ ਆਓ। ਉਹ ਸਾਰੀ ਗੱਲ ਪੋਪੂਲੇਸ਼ਨ ਤੇ ਡਿਪੈਂਡ ਕਰਦੀ ਆ, how you present yourself in minority and majority race, ਉਹ ਵੀ ਚੱਕਰ ਹੋ ਜਾਂਦਾ।
ਭੰਗੜਾ ਦੀ ਜਿਵੇਂ ਪੰਜਾਬੀ ਯੂਨੀਵਰਸਿਟੀ ਜਾਂ ਪੰਜਾਬ university, Guru Nanak Dev university, cultural event ਜਿਹੜੀ ਇਹਨਾਂ ਦੇ ਯੂਥ ਫੈਸਟੀਵਲ ਹੁੰਦੇ ਨੇ, ਇਹਨਾਂ ਦੇ ਵਿੱਚ ਬੜੇ ਵੱਧ ਚੜ੍ਹ ਕੇ ਸਟੂਡੈਂਟਸ ਜਿਹੜੇ ਪਾਰਟੀਸਪੇਟ ਕਰਦੇ ਨੇ, ਉਹ ਸਾਰੇ ਜਿਹੜੇ ਡਾਂਸਰਸ ਨੇ ਜਾਂਦੇ ਨੇ। ਲੇਕਿਨ ਮੈਂ ਦੇਖਿਆ ਹੈ ਵੀ ਅੱਜ ਕੱਲ੍ਹ ਇੱਕ ਜਿਹੜਾ ਚੱਲ ਰਿਹਾ ਵੀ ਪਿੱਛੇ ਰਿਕਾਰਡਡ ਗਾਣੇ ਚੱਲ ਜਾਂਦੇ ਨੇ ਤੇ ਅਗਲੇ ਪਾਸੇ ਬੱਚੇ ਡਾਂਸ ਕਰ ਰਹੇ ਨੇ। ਲੇਕਿਨ ਜਦੋਂ ਯੂਥ ਫੈਸਟੀਵਲ ਵਗੈਰਾ ਦੀ ਗੱਲ ਹੁੰਦੀ ਹੈ, ਪਿੱਛੋਂ ਬੋਲੀਆਂ ਪਾਉਣ ਵਾਲਾ ਲਾਈਵ ਹੈ, ਢੋਲ ਵਾਲਾ ਲਾਈਵ ਹੈ ਜਾਂ ਢੋਲਕੀ ਵਾਲਾ ਲਾਈਵ ਹੈ ਗਿੱਧੇ ਵਾਸਤੇ, ਤੇ ਅੱਗੇ ਡਾਂਸਰ ਜਿਹੜੇ ਨੇ ਉਹ ਲਾਈਵ ਸਾਰੇ ਕਰ ਰਹੇ ਨੇ। ਇਹਨਾਂ ਦੋਨਾਂ ਚੋਂ ਕਿਹੜੀ ਫਾਰਮੈਟ ਤੁਹਾਨੂੰ ਲੱਗਦੀ ਵੀ ਠੀਕ ਆ?
ਠੀਕ ਗਲਤ ਦਾ ਸਵਾਲ ਤੇ ਹੈ ਨਹੀਂ ਸਰ ਜੀ, ਮੈਂ ਤੁਹਾਨੂੰ ਦੱਸਾਂ ਤੇ, Because ਇਹ ਗੱਲ ਹੈਗੀ ਹੈ ਤੁਸੀਂ ਐਕਸੈਸਿਬਲ ਕਿੰਨੇ ਹੋ ਇਹਨਾਂ ਚੀਜ਼ਾਂ ਲਈ।
ਜੀ। ਓਕੇ।
ਹਰ ਬੰਦਾ, ਹਰ ਸਿਖਾਉਣ ਵਾਲਾ ਲਾਈਵ ਮਿਊਜ਼ੀਸ਼ੀਅਨਸ ਤੱਕ ਐਕਸੈਸਿਬਲ ਨਹੀਂ ਹੈ ਡਿਊ ਟੂ ਸਮ ਰੈਸਟ੍ਰਿੰਟਸ, ਆਪਣੀ ਲਿਮਿਟੇਸ਼ਨਸ ਹੁੰਦੀਆਂ, ਠੀਕ ਹੈ ਨਾ? ਪਰ ਜਿਹੜਾ ਹੈ ਉਹ ਬਹੁਤ ਵਧੀਆ ਹੈ। ਕਰਨਾ ਸਭ ਨੂੰ ਚਾਹੀਦਾ ਕਿ ਲਾਈਵ ਦੇ ਨਾਲ ਹੀ ਜਾਓ, ਕਿਉਂਕਿ ਲਾਈਵ ਦੇ ਨਾਲ ਤੁਹਾਨੂੰ ਉਹਦੇ ਵਿੱਚ ਰਚ ਮਿਚ ਜਾਂਦੇ ਹੋ ਤੁਸੀਂ, ਉਹ ਬਾਕੀ ਉਹਦੀ ਪਕੜ ਰੱਖਦੇ ਹੋ, ਉਹ ਜਿਹੜਾ ਲੋਕ ਜਿਹੜਾ ਰੰਗ ਹੈਗਾ ਉਹਦਾ ਤੁਹਾਨੂੰ ਸਮਝ ਲੱਗਦੀ ਹੈ। ਤੁਸੀਂ ਉਹਨੂੰ ਬਾਰ-ਬਾਰ ਰਿਪੀਟ ਵੀ ਕਰ ਸਕਦੇ ਹੋ, ਉਹਨਾਂ ਮਤਲਬ ਜ਼ਿਆਦਾ ਇੰਟਰੈਕਸ਼ਨ ਕਰ ਸਕਦੇ ਹੋ। ਸਾਜ਼ਾਂ ਨਾਲ ਇੰਟਰੈਕਸ਼ਨ ਹੁੰਦੀ ਤੁਹਾਡੀ, ਤੁਹਾਡੀ ਉਸ ਬੋਲ ਨਾਲ ਇੰਟਰੈਕਸ਼ਨ ਹੁੰਦੀ ਹੈ, ਤੁਹਾਡੀ ਉਸ ਸੰਗੀਤ ਨਾਲ ਇੰਟਰੈਕਸ਼ਨ ਹੁੰਦੀ ਹੈ ਸਿੱਧੀ ਸਾਹਮਣੇ ਸਾਕਸ਼ਾਤ। ਬਟ ਜੇ ਤੁਸੀਂ ਐਕਸੈਸਿਬਲ ਨਹੀਂ ਉਹਨਾਂ ਚੀਜ਼ਾਂ ਦੇ, ਤੁਹਾਡੇ ਉਹ ਤੁਸੀਂ ਉਹਨੂੰ ਪਾ ਹੀ ਨਹੀਂ ਸਕਦੇ, ਯੂਟਿਲਾਈਜ਼ ਕਰ ਨਹੀਂ ਸਕਦੇ ਕਿਸੇ ਤਰੀਕੇ, ਫਿਰ ਉੱਥੇ ਰਿਕਾਰਡਡ ਕੰਮ ਜ਼ਰੂਰ ਲਓ, ਜ਼ਰੂਰ ਲਓ।
ਮਤਲਬ ਇਹ ਸਮਝੌਤਾ ਤੁਸੀਂ ਕਹਿ ਸਕਦੇ।
ਉਹ ਸਮਝੌਤਾ ਹੈ, ਸਮਝੌਤੇ 'ਚ ਵੀ ਇੱਕ ਗੱਲ ਹੈਗੀ ਹੈ, ਜੇ ਤੁਸੀਂ ਉੱਥੇ ਕੰਮ ਪੂਰਾ ਕਰ ਰਹੇ ਹੋ। ਰਿਕਾਰਡਡ ਵਰਜ਼ਨ ਵੀ ਜਿਹੜੇ ਹੈਗੇ ਨੇ, ਜਿਵੇਂ ਕਹਿ ਲਓ ਕਿ ਤੁਸੀਂ ਕਿਹਾ ਕਿ ਲਾਈਵ ਸਾਜ਼ ਦਿੰਦੇ ਹੈਗੇ ਆ, ਢੋਲ ਵਾਲਾ ਹੋ ਗਿਆ, ਚਿਮਟੇ ਵਾਲਾ ਹੋ ਗਿਆ, ਬੁਕਚੂ ਹੋ ਗਿਆ, ਹੋਰ ਜਿਹੜਾ ਵੀ ਤੁਸੀਂ ਲੈ ਕੇ ਆਉਣਾ, ਤੂੰ ਵੀ ਅੱਜ ਕੱਲ੍ਹ ਬੀਨ ਵੀ ਵੱਜਦੀ ਰਹੀ ਹੈ।
ਬਿਲਕੁਲ। ਅਲਗੋਜ਼ੇ ਵੀ ਚੱਲ ਰਿਹਾ।
ਇਹ ਰਿਕਾਰਡਡ ਵੀ ਤੇ ਉਹੀ ਨੇ। It's all about ਨਾਦ, ਨਾਚ ਤੇ ਨਾਦ ਦਾ ਹੈ, ਨਾਦ ਮਿਊਜ਼ਿਕ। ਤੇ ਜੇ ਨਾਦ ਜਿਹੜਾ ਰਿਕਾਰਡਡ ਵੀ ਤੁਹਾਨੂੰ ਵੱਜ ਰਿਹਾ, but it's up to you how you select it, ਕਿਹੜਾ ਰਿਕਾਰਡਡ ਤੁਸੀਂ ਸੰਗੀਤ ਚੂਜ਼ ਕਰਨਾ ਹੈ ਜਿਹਦੇ ਤੇ ਤੁਹਾਨੂੰ ਕੁਝ ਉਹਦਾ ਭਾਵ ਭਰਮ ਪੈ ਜਾਵੇ ਕਿ ਲਾਈਵ ਹੋ ਰਿਹਾ।
ਮਤਲਬ ਅਲਟੀਮੇਟਲੀ ਤੁਸੀਂ ਇਹ ਕਹਿਣਾ ਚਾਹੁੰਦੇ ਵੀ ਪੈਟਰਨ ਤਾਂ ਉਹੀ ਹੈ ਜਿੱਥੇ ਸਾਰੇ ਲਾਈਵ ਚੱਲ ਰਹੇ ਨੇ, ਲੇਕਿਨ ਇਹ ਸਮਝੌਤਾ ਕੀਤਾ ਜਾ ਸਕਦਾ, ਡਿਪੈਂਡਸ ਕਰਦਾ ਹੈ ਕਿ ਤੁਸੀਂ ਸਿਲੈਕਟ ਕੀ ਕਰਦੇ।
ਅਲਟੀਮੇਟਲੀ ਉਹ ਠੀਕ ਪੈਟਰਨ ਉਹੀ ਹੈ ਜੀ, ਬਿਲਕੁਲ। ਹਾਂ, ਸਿਲੈਕਟ ਕੀ ਕਰ ਰਹੇ ਹੋ, ਇਹ ਨਹੀਂ ਕਿ ਜੋ ਵੀ ਮਿਲਿਆ ਤੁਸੀਂ ਕਰ ਲਿਆ।
ਡਮ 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 ਬੇਸ ਲੱਗੀ ਹੈ, ਉਹ ਭੰਗੜਾ ਨਹੀਂ ਹੈ। You have to choose the right song, you have to choose the right singer. Vocal ਬੜੀ ਜ਼ਰੂਰੀ ਹੈ ਮੇਰੇ ਹਿਸਾਬ ਨਾਲ। ਜਦੋਂ ਮੈਂ ਆਪਣੇ ਬੱਚਿਆਂ ਲਈ ਗਾਣਾ ਚੂਜ਼ ਕਰਦਾ, ਵੋਕਲ ਐਸੀ ਹੋਵੇ ਜਿਹੜੀ ਲੱਗੇ ਕਿ ਪੰਜਾਬੀ ਹੈ। ਕੋਈ ਵੀ ਨਹੀਂ, ਕੋਈ ਵੀ ਨਹੀਂ, ਜਿਹਦੇ ਚ ਆਵਾਜ਼ 'ਚ ਦਮ ਹੋਵੇ, ਜਿਹੜਾ ਕਿ ਕਲੋਜ਼ ਟੂ ਜਿੱਦਾਂ ਬੋਲੀਆਂ ਪੈਂਦੀਆਂ, ਉਦਾਂ ਦਾ ਫੀਲ ਦਿੰਦੀ ਹੋਵੇ।
ਠੀਕ ਹੈ।
ਮੈਂ ਕੁਝ ਨਾਮ ਲੈਣਾ ਚਾਹਾਂਗਾ ਇੱਥੇ, ਜਿਵੇਂ ਸੁਰਜੀਤ ਖਾਨ ਹੋਣੀ ਹੋਵੇ, ਠੀਕ ਹੈ, ਆਪਣੇ ਪੱਪੀ ਗਿੱਲ ਹੋਣੀ ਹੋਵੇ, ਇਹਨਾਂ ਦੇ ਗਾਣੇ ਹੈਗੇ ਨੇ। ਹੋਰ ਬੜੇ ਸਿੰਗਰ ਨੇ ਜਿਨ੍ਹਾਂ ਦਾ ਚੰਗਾ ਗ੍ਰਾਮ ਹੈ, ਤੁਹਾਡਾ ਆਪਣਾ ਗ੍ਰਾਮ ਬੜਾ ਸੋਹਣਾ।
ਜਿੱਦਾਂ ਉੱਥੇ ਭੰਗੜਾ ਉੱਥੇ ਤੇ ਉਹ ਗਾਣਾ ਕਿਹੜਾ ਹੈ, ਜੱਗਾ ਜੰਮਿਆ ਤੇ ਮਿਲਣ ਵਧਾਈਆਂ।
ਤੇ ਏਦਾਂ ਦਾ ਮਤਲਬ ਪਤਾ ਲੱਗੇ। ਜੀ।
ਉੱਥੇ ਤੇ ਭੰਗੜਾ ਬਹੁਤ ਪਿਆਰਾ ਹੁੰਦਾ ਜੀ।
ਬਿਲਕੁਲ ਰੁਪਿੰਦਰ ਜੀ, ਤੁਸੀਂ ਗੱਲ ਜਿਹੜੀ ਕੀਤੀ ਨਾ, ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਮੈਨੂੰ ਯਾਦ ਹੈ ਕਿ ਕਿਸੇ ਇੱਕ ਸਮਾਗਮ ਦੇ ਵਿੱਚ ਇੰਦਰਾ ਗਾਂਧੀ ਬਤੌਰ ਚੀਫ ਗੈਸਟ ਸੀ ਤੇ ਭੰਗੜੇ ਦਾ ਪ੍ਰੋਗਰਾਮ ਸੀ।
ਓਕੇ।
ਉਹਨਾਂ ਨੇ ਜਦੋਂ ਮੰਚ ਤੇ ਉਹਨਾਂ ਨੂੰ ਬੋਲਣ ਵਾਸਤੇ ਕਿਹਾ ਗਿਆ ਤਾਂ ਉਹਨਾਂ ਨੇ ਇੱਕ ਇੰਗਲਿਸ਼ ਦਾ ਇੱਕ ਸੈਂਟੈਂਸ ਯੂਜ਼ ਕੀਤਾ ਹੈ ਕਿ "First time I saw men dancing like men."
Dancing like.
Wow.
ਬਿਲਕੁਲ ਜੀ।
ਕਿ ਬੰਦਿਆਂ ਨੂੰ ਬੰਦਿਆਂ ਤਰ੍ਹਾਂ ਡਾਂਸ ਕਰਦਿਆਂ ਹੋਇਆ ਮੈਂ ਪਹਿਲੀ ਦਫਾ। ਇਹ ਭੰਗੜੇ ਦੇ ਵਿੱਚ ਖੂਬੀ ਹੈ। ਕਿਹਾ ਜਾਂਦਾ ਹੈ ਕਿ ਜਿਹੜਾ ਗਿੱਧਾ ਹੈ ਉਹ ਹਿੱਕ ਦੇ ਜ਼ੋਰ ਨਾਲ ਤੇ ਜਿਹੜਾ ਭੰਗੜਾ ਹੈ ਉਹ ਪੱਟਾਂ ਦੇ ਜ਼ੋਰ ਨਾਲ ਹੀ ਪਾਇਆ ਜਾਂਦਾ ਹੈ। ਸੋ ਜੇ as compare to other dances, like we physical exertion ਦੀ ਮੈਂ ਗੱਲ ਕਰਦਾ, ਇੱਕ ਸੋਲਿਡ ਬੋਡੀ ਦਾ ਹੋਣਾ, ਇੱਕ ਤਕੜੇ ਸਟੈਮਿਨਾ ਦਾ ਹੋਣਾ, ਜੇ ਦੂਸਰੇ ਡਾਂਸਿਸ ਨਾਲ ਕੰਪੇਅਰ ਕਰ ਲਵਾਂ ਮੈਂ, ਕੋਈ ਵੀ ਇੱਕ ਡਾਂਸ, ਮਤਲਬ ਤੁਸੀਂ ਨਾਲ ਦੀ ਸਟੇਟ ਦਾ ਲੈ ਲਓ, ਜਿਵੇਂ ਕੱਛ ਘੋੜੀ, ਹਰਿਆਣਾ ਦਾ ਡਾਂਸ ਆ, ਉੱਥੇ ਤੇ ਇੱਥੋਂ ਨਾਲ ਕੀ ਕੰਪੈਰੀਜ਼ਨ, ਕੀ ਮਹਿਸੂਸ ਕਰਦੇ ਹੋ ਤੁਸੀਂ ਵੀ ਇੱਥੇ ਜ਼ਿਆਦਾ ਜ਼ਰੂਰੀ ਸੀ ਕਿ ਉਹਦੇ ਵਿੱਚ ਥੋੜਾ ਬਹੁਤ ਅਨਹੈਲਦੀ ਬੰਦਾ ਵੀ ਚੱਲ ਜਾਂਦਾ ਹੈ?
ਚੱਲ ਜਾਂਦਾ ਹੈ, ਅਨਹੈਲਦੀ ਇੱਥੇ ਵੀ ਚੱਲ ਜਾਂਦਾ ਵੈਸੇ, ਜੇ ਆਪਣੇ ਭੰਗੜੇ 'ਚ ਵੀ। ਅਨਹੈਲਦੀ ਇਨ ਦਾ ਸੈਂਸ ਤੁਸੀਂ ਕਿਸ ਕਿਸ ਢੰਗ ਨਾਲ ਕਹਿ ਰਹੇ ਹੋ?
ਭਾਜੀ, ਕਦੇ ਤੁਸੀਂ ਤਾਂ ਨਹੀਂ
ਅਨਹੈਲਦੀ ਕਿਸ ਢੰਗ ਨਾਲ ਕਹਿ ਰਹੇ ਹੋ? ਜੇ ਥੋੜੀ ਦੇਰ ਭੰਗੜਾ ਪਾ ਕੇ ਸਾਹ ਫੁੱਲ ਜਾਂਦਾ।
ਨਹੀਂ ਨਹੀਂ, ਬਸ ਸਾਹ ਫੁੱਲ ਜਾਣਾ ਜਾਂ ਮਤਲਬ ਜਿਵੇਂ ਜੇ ਗੱਲ ਕਰਦਾ ਵੀ ਪੱਟਾਂ ਦੇ ਜ਼ੋਰ ਨਾਲ ਪੈਂਦਾ ਹੈ, ਵੀ ਉਹ ਸਰੀਰ ਦਾ ਰਿਸ਼ਟ ਪੁਸ਼ਟ ਹੋਣਾ ਇੱਕ ਲੋਕ ਨਾਚ ਵਾਸਤੇ ਕਿੰਨਾ ਜ਼ਰੂਰੀ ਹੈ?
ਸਰੀਰ ਦਾ ਰਿਸ਼ਟ ਪੁਸ਼ਟ ਹੋਣਾ ਵੈਸੇ ਵੀ ਬੜਾ ਜ਼ਰੂਰੀ ਹੈ।
ਉਹ ਤਾਂ ਵੈਸੇ ਵੀ ਜ਼ਰੂਰੀ ਨਹੀਂ, ਉਹ ਲੋਕ ਨਾਚ ਵਾਸਤੇ।
ਇੱਥੇ ਬਹਿਣਾ ਵੀ ਬੜਾ ਔਖਾ ਹੋ ਜਾਂਦਾ ਜੇ ਬੰਦਾ ਸਰੀਰ ਰਿਸ਼ਟ ਪੁਸ਼ਟ ਨਾ ਹੋਵੇ।
ਇਹ ਮੈਂ ਨਾ, ਸੌਰੀ, ਚਾਨਣਾ ਪਾਣਾ ਚਾਹੁੰਦਾ ਜੀ, ਅੱਜ ਤੋਂ 10 ਕੁ ਸਾਲ ਪਹਿਲਾਂ ਨਾ ਮੈਂ ਇੱਕ ਸਟੈਪ ਕਰਿਆ ਕਰਦਾ ਸੀ ਥੱਲੇ ਬਹਿ ਕੇ ਉੱਠਣ ਵਾਲਾ।
ਬਹੁਤ ਜ਼ਰੂਰੀ ਹੈ। ਬੈਠਕ ਵਾਲਾ।
ਬੈਠਕ ਵਾਲਾ। ਹੁਣ ਨਹੀਂ ਮੇਰੇ ਤੋਂ ਹੁੰਦਾ ਭਾਜੀ, ਮੈਂ ਬੜਾ ਜ਼ੋਰ ਲਾਇਆ, ਮੈਂ ਇੱਕ ਪਾਰਟੀ ਦੇ ਵਿੱਚ ਥੱਲੇ ਤਾਂ ਬਹਿ ਗਿਆ ਪਰ ਮੇਰੇ ਤੋਂ ਵਾਪਸ ਉੱਠਿਆ ਨਹੀਂ।
ਪਰ ਕੱਲਾ ਭੰਗੜਾ ਬੈਠਕਾਂ ਨਾਲ ਨਹੀਂ ਨਾ ਗਾ, ਹੋਰ ਬੜਾ ਕੁਝ।
ਬਹੁਤ ਜ਼ਰੂਰੀ ਉਹ ਨਹੀਂ, ਫਿਰ ਮੈਂ ਹੁਣ ਬਾਕੀ ਤਾਂ ਚਲੋ ਬਾਬਾ ਜੀ ਨੇ ਲਚਕ ਦਿੱਤੀ ਹੈ ਸਰੀਰ 'ਚ, ਮੈਂ ਕਰੀ ਜਾਂਦਾ ਢਾਹ ਭੰਨ ਜਿੰਨਾ ਕੁ ਮੈਨੂੰ ਆਉਂਦਾ, ਪਰ ਮੈਨੂੰ ਅਫਸੋਸ ਹੁੰਦਾ ਵੀ ਯਾਰ ਉਹ ਸਟੈਪ ਮੈਨੂੰ ਦੁਬਾਰੇ ਮੈਨੂੰ ਕਰਨਾ, ਪਰ ਹੁਣ ਕੰਮ ਕਾਰਾਂ 'ਚ ਇੰਨੇ ਬਿਜ਼ੀ ਹੋ ਚੁੱਕੇ ਆ ਜੀ ਤੇ ਨਾ ਮਤਲਬ ਐਕਸਰਸਾਈਜ਼ ਦਾ ਕੰਮ।
ਇਸੇ ਕਰਕੇ ਭੰਗੜੇ ਵਿੱਚ ਬਹੁਤ ਰੰਗ ਹੈਗੇ।
ਬਹੁਤ ਜ਼ਿਆਦਾ।
ਤੁਸੀਂ ਝੂਮਰ ਪਾਓ, ਤੁਸੀਂ ਚਾਲ ਪਾਓ, ਤੁਸੀਂ ਲੁੱਡੀ ਪਾਓ।
ਹਾਂ, ਇਹ ਬਹੁਤ।
ਵੈਸੇ ਵੀ ਭੰਗੜਾ ਤੇ ਹੈ ਹੀ ਬੜਾ ਨੈਚੁਰਲ ਡਾਂਸ। ਇੱਕ ਬੰਦੇ ਦਾ ਕੀ, ਜਨਾਨੀ ਦਾ ਵੀ, ਹਰ ਇਨਸਾਨ ਦਾ ਭੰਗੜਾ ਇੱਕ ਮੇਰੇ ਖਿਆਲ ਬਹੁਤ ਨੈਚੁਰਲ ਜਿਹਾ ਡਾਂਸ ਹੈ, because ਜਦੋਂ ਤੁਸੀਂ ਕਿਸੇ ਵੀ ਡਾਂਸ ਦੇਖ ਲਓ, ਤੁਸੀਂ ਖੁਸ਼ ਹੁੰਦੇ ਹੋ, ਕੀ ਕਰੋਗੇ? ਬਾਹਾਂ ਤਾਂਹ ਨੂੰ ਚੁੱਕ ਕੇ ਨੱਚੋਗੇ? ਕੀ ਕਰੋਗੇ? ਇਹੀ ਕਰੋਗੇ ਨਾ।
ਬਸ ਉਂਗਲ ਜਿਹੀ ਖੜੀ ਹੋ ਜਾਂਦੀ ਹੈ।
ਖੜੀ ਆਪਣੇ ਆਪ ਹੋ ਜਾਂਦੀ। ਕੋਈ ਵੀ, ਇਹ ਨਹੀਂ ਕਿ ਪੰਜਾਬੀ ਜਾਂ ਕੋਈ ਹੋਰ, ਕੋਈ ਵੀ ਜੇ ਖੁਸ਼ੀ ਦੇ ਆਲਮ ਚ ਹੈਗਾ, ਉਹ ਇਦਾਂ ਹੀ ਕਰੇਗਾ।
ਹਾਂ, ਕੋਈ ਵੀ।
ਸੋ ਇਹ ਤੁਸੀਂ ਕਹਿਣਾ ਚਾਹੁੰਦੇ ਵੀ ਜਿਹੜਾ ਇਹ ਖਾਸ ਤੌਰ ਤੇ ਪਾਰਟੀਕੂਲਰ ਜਿਹੜਾ ਭੰਗੜਾ ਹੈ, ਇਹ ਖੁਸ਼ੀ ਦੇ ਆਲਮ।
ਹਾਂਜੀ, ਖੁਸ਼ੀ ਦਾ ਆਲਮ।
ਹਾਂ,
ਕਈਆਂ ਦਾ ਇਦਾਂ ਹੀ ਨਿਕਲ ਜਾਂਦਾ ਖੁਸ਼ੀ 'ਚ, ਕਈਆਂ ਦਾ ਪੈਗ ਨਾਲ ਨਿਕਲਦਾ ਜੀ।
ਚਲੋ ਆਂਦੀ ਫਿਰ ਵੀ ਖੁਸ਼ੀ ਹੀ ਹੈ।
ਹਾਂਜੀ ਹਾਂ, ਮੁੱਕਦੀ ਗੱਲ ਇਹੀ ਆ।
ਉਹ ਕਿਸ ਬ੍ਰਾਂਡ ਦੀ ਖੁਸ਼ੀ ਹੁੰਦੀ, ਉਹ ਗੱਲ ਵੱਖਰੀ ਆ।
ਖੁਸ਼ੀ ਤੋਂ ਬਗੈਰ ਨਹੀਂ ਹੋ ਸਕਦਾ,
ਬਿਲਕੁਲ। ਤੇ ਰਮਨ ਭਾਜੀ,
ਆਪਾਂ
ਤੋਂ ਬਗੈਰ ਨਹੀਂ ਹੋ ਸਕਦਾ।
ਚੇਂਜਸ ਕਿੰਨੇ ਕੁ ਜ਼ਰੂਰੀ ਹੈ ਟਾਈਮ ਨਾਲ? ਜਿੱਦਾਂ ਭੰਗੜਾ ਚੇਂਜ ਹੋਣਾ ਜ਼ਰੂਰੀ ਹੈ, ਤੁਸੀਂ ਕੀ ਮੰਨਦੇ ਹੋ?
ਜੀ ਬਿਲਕੁਲ ਜ਼ਰੂਰੀ ਹੈ, ਜ਼ਰੂਰ।
ਓਕੇ, ਵੀ ਜਿੱਦਾਂ ਜਿੱਦਾਂ ਟਾਈਮ ਬਦਲਦਾ ਉਦਾਂ ਉਦਾਂ ਸਟਾਈਲ ਵੀ ਬਦਲਣਾ ਚਾਹੀਦਾ
ਆਪਣੇ ਆਪ ਹੀ ਬਦਲ ਜਾਂਦਾ। You just have to watch ਕਿ ਆਪਾਂ ਜ਼ਿਆਦਾ ਚੇਂਜ ਨਾ ਹੋਈਏ।
ਕਿ ਆਪਾਂ ਨੂੰ ਕਰਨ ਦੀ ਲੋੜ।
ਹਾਂ।
ਚੇਂਜ ਤੇ ਹੋਣਾ ਹੀ ਹੋਣਾ ਹੈ, ਉਹ ਹੁੰਦਾ ਹੀ ਹੁੰਦਾ।
ਹੂੰ ਹੂੰ
ਬਟ ਤੁਹਾਨੂੰ ਇਹ ਵੇਖਣਾ ਪੈਣਾ ਵੀ ਲਿਟਲ ਬਿਟ ਆਫ ਐਕਸਪਰਟੀਜ਼ ਤਾਂ ਕੁਝ ਹੈਗੀ ਹੈ, ਤੁਹਾਨੂੰ ਇਹ ਵੇਖਣਾ ਪੈਣਾ ਕਿ ਤੁਸੀਂ ਉਹਨੂੰ ਯੂਟਿਲਾਈਜ਼ ਕਰਦੇ ਹੋ, ਆਪਣੀ ਉਹ ਸੂਖਮਤਾ ਨੂੰ ਯੂਜ਼ ਕਰਦੇ ਪਏ ਹੋ ਕਿ ਵੀ ਕਿੱਥੇ ਬਾਹਰ ਲਾਉਣੀ ਹੈ, ਕਿੰਨਾ ਕੁ ਚੇਂਜ ਹੋਣਾ ਜਿਹੜਾ ਕਿ ਇਹਦਾ ਸਾਰਾ ਮੁਹਾਂਦਰਾ ਨਾ ਚੇਂਜ ਹੋ ਜਾਏ।
ਹੂੰ ਹੂੰ। ਹੁਣ ਤੁਸੀਂ ਚੇਂਜ ਦੀ ਗੱਲ ਕੀਤੀ, ਮੈਂ ਇੱਕ ਥੋੜਾ ਜਿਹਾ ਦਰਸ਼ਕਾਂ ਨੂੰ ਵੀ ਦੱਸ ਦੇਵਾਂ ਵੀ ਬਹੁਤ ਸਾਰੇ ਦਰਸ਼ਕਾਂ ਨੂੰ ਹੋ ਸਕਦਾ ਇਹ ਸਵਾਲ ਜਿਹੜਾ ਕੰਟਰੋਵਰਸ਼ੀਅਲ ਲੱਗੇ, ਹੋ ਸਕਦਾ ਬਹੁਤ ਸਾਰੇ ਦਰਸ਼ਕਾਂ ਨੂੰ ਲੱਗੇ ਕਿ ਸਵਾਲ ਜਾਇਜ਼ ਨਹੀਂ ਹੈ, ਹੋ ਸਕਦਾ ਬਹੁਤ ਸਾਰੇ ਦਰਸ਼ਕਾਂ ਨੂੰ ਲੱਗੇ ਕਿ ਇਹ ਜੈਂਡਰ ਡਿਸਕ੍ਰਿਮੀਨੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ, ਪਰ ਨਹੀਂ।
ਇਹ ਗੱਲ ਹੋਰ
ਜਦੋਂ ਇਖਲਾਕੀ ਤੌਰ ਤੇ ਅਸੀਂ ਸੋਚਦੇ ਹਾਂ ਜਾਂ ਅਸੀਂ ਸੱਭਿਆਚਾਰਕ ਤੌਰ ਤੇ ਅਸੀਂ ਸੋਚਦੇ ਹਾਂ, ਤੇ ਫਿਰ ਸਾਨੂੰ ਸੋਚਣ ਵਾਸਤੇ ਸ਼ਾਇਦ ਇਹ ਮਜਬੂਰ ਵੀ ਹੋਣਾ ਪਊਗਾ। ਰਮਨ ਜੀ, ਇੱਕ ਸਵਾਲ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ। ਅੱਜ ਤਾਂ ਤੁਸੀਂ ਦੇਖਿਆ, ਤੁਸੀਂ ਖੁਦ ਵੀ ਇੱਕ ਅਕੈਡਮੀ ਰਨ ਕਰ ਰਹੇ ਹੋ, ਆਫ ਕੈਮਰਾ ਵੀ ਗੱਲ ਕਰ ਰਹੇ ਸੀ ਆਪਾਂ ਇਸ ਵਿਸ਼ੇ ਤੇ ਕਿ ਸਾਡੇ ਜੇ ਪਾਰਟਿਕੂਲਰ ਪੰਜਾਬ ਦੀ ਮੈਂ ਗੱਲ ਕਰ ਲਵਾਂ, ਕਿਸੇ ਹੋਰ ਪਾਸੇ ਨਹੀਂ ਮੈਂ ਜਾਂਦਾ, ਸਮੇਂ ਨੇ ਸਾਨੂੰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਉਸ ਟਾਈਮ ਫਰੇਮ ਦੇ ਵਿੱਚੋਂ ਨਿਕਲਦੇ ਹੋਏ ਲੋਕ ਨਾਚਾਂ ਦੇ ਵਿੱਚ ਮੇਲ ਵਾਸਤੇ ਅਲੱਗ ਲੋਕ ਨਾਚ ਹੈ, ਫੀਮੇਲ ਵਾਸਤੇ ਅਲੱਗ ਲੋਕ ਨਾਚ ਹੈ। ਸਿਰਫ ਅੱਜ ਦੀ ਤਰੀਕ ਦੇ ਵਿੱਚ ਭੰਗੜਾ ਮੇਲ ਫੀਮੇਲ ਦੋਨੇ ਹੀ ਕਰ ਰਹੇ ਨੇ, ਜਦੋਂ ਕਿ ਜਦੋਂ ਦਰਸ਼ਕ ਬਣ ਕੇ ਉਹਨਾਂ ਦੇ ਸਟੈਪਸ ਦੇਖੇ ਜਾਂਦੇ ਨੇ, ਉਹ ਹੋ ਸਕਦਾ ਕੋਈ ਮੈਨੂੰ ਕਹਿ ਰਿਹਾ ਬੜਾ ਵੀ ਨੈਰੋ ਮਾਈਂਡਡ ਬੰਦਾ ਹੈ ਤੇ ਜੇ ਤੇਰੀ ਨਜ਼ਰ ਹੀ ਗਲਤ ਹੈ ਤੂੰ ਗਲਤ ਦੇਖ ਰਿਹਾ। ਬਹੁਤ ਸਾਰੇ ਸਟੈਪ ਨੇ ਜਿਹੜੇ ਕਿ ਸ਼ੋਭਾ ਨਹੀਂ ਦੇ ਰਹੇ ਹੁੰਦੇ ਇੱਕ ਬਤੌਰ ਫੀਮੇਲ ਡਾਂਸਰ ਦੇ ਤੌਰ ਤੇ। ਕਿਤੇ ਇਹ ਤਾਂ ਨਹੀਂ ਵੀ ਸਿਰਫ ਇੱਕ ਫੀਮੇਲ ਆਪਣੇ ਆਪ ਨੂੰ ਇਹ ਸਾਬਤ ਕਰਨ ਵਾਸਤੇ ਵੀ ਮੈਂ ਵੀ ਮਰਦ ਦੇ ਬਰਾਬਰ ਖੜੀ ਹਾਂ, ਹਾਲਾਂਕਿ ਮੇਰਾ ਹਮੇਸ਼ਾ ਮੰਨਣਾ ਹੈ ਵੀ ਮਰਦ ਤੋਂ ਕਿਤੇ ਅੱਗੇ ਹੈ ਫੀਮੇਲ, ਕਾਇਨਾਤ ਨੇ ਉਹਨੂੰ ਬਹੁਤ ਕੁਝ ਦਿੱਤਾ ਹੋਇਆ ਹੈ, ਵੀ ਮਰਦ ਨਾਲ ਤਾਂ ਮੁਕਾਬਲਾ ਹੀ ਨਹੀਂ ਹੈ ਉਸਦਾ।
ਹੂੰ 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 ਬਿਲਕੁਲ।
ਤੇ ਲੇਕਿਨ ਸਿਰਫ ਇਹ ਸਾਬਤ ਕਰਨ ਵਾਸਤੇ ਵੀ ਭੰਗੜੇ ਦੇ ਵਿੱਚ ਵੀ ਹੱਥ ਪੈਰ ਮਾਰ ਰਹੀ ਹੈ ਜਦੋਂ ਕਿ ਉਹਦਾ ਡਾਂਸ ਨਹੀਂ ਹੈ, ਇਹ ਕਿੰਨੀ ਕੁ ਜਾਇਜ਼ ਹੈ ਗੱਲ ਤੇ ਕਿੰਨੀ ਕੁ ਜ਼ਰੂਰਤ ਹੈ ਇਸ ਗੱਲ ਦੀ?
ਨਹੀਂ, ਇਸ ਗੱਲ ਦਾ ਸਿੱਧਾ ਸਿੱਧਾ ਜਵਾਬ ਤੇ ਕੋਈ ਔਰਤ ਹੀ ਦੇ ਸਕਦੀ ਹੈ।
ਜੀ
ਮੇਰਾ ਹੱਕ ਹੀ ਨਹੀਂ ਬਣਦਾ ਉਹਦੇ ਤੇ ਗੱਲ ਕਰਨ ਦਾ ਕਿ ਉਹ ਕੀ ਸਾਬਤ ਕਰਨਾ ਚਾਹੁੰਦੀ ਹੈ, ਕੀ ਕਰਨਾ ਚਾਹੁੰਦੀ ਹੈ।
ਜੀ। ਬਟ ਤੁਸੀਂ ਇੱਕ ਅਕੈਡਮੀ ਰਨ ਕਰ ਰਹੇ ਹੋ, ਤੁਹਾਡੇ ਕੋਲ ਬੱਚੇ ਆ ਰਹੇ ਨੇ, ਮਾਪੇ ਚੜ੍ਹਦੇ ਨੇ।
ਪਰ ਜੇ ਗੱਲ ਕਰੀਏ, ਜੇ ਦਰਸ਼ਕ ਹੋਣ ਦੀ ਗੱਲ ਕਰੀਏ, ਦਰਸ਼ਕ ਦੀ ਅੱਖ ਤੋਂ ਵੇਖਿਆ ਜਾਵੇ, ਜੇ ਉਹ ਸਟੈਪ ਨਹੀਂ ਚੰਗਾ ਲੱਗ ਰਿਹਾ, ਮੈਂ ਜੇ ਸਿਖਾ ਰਿਹਾ, ਮੈਂ ਦਰਸ਼ਕ ਵੀ ਹਾਂ, ਮੈਂ ਜਿਹਨੂੰ ਸਿਖਾਵਾਂਗਾ ਉਹਨੂੰ ਇਵੈਲੂਏਟ ਵੀ ਕਰਾਂਗਾ ਕਿ ਵੀ ਠੀਕ ਲੱਗਦਾ ਕਿ ਨਹੀਂ ਲੱਗਦਾ ਪਿਆ, ਇਸ ਸਰੀਰ ਦੀ ਬਣਤਰ ਤੇ ਇਹ ਸਟੈਪ ਚੰਗਾ ਲੱਗਦਾ ਕਿ ਨਹੀਂ ਲੱਗਦਾ।
ਹੂੰ ਜੀ ਬਿਲਕੁਲ ਬਿਲਕੁਲ। ਜੀ ਜੀ। ਹੂੰ
ਉੱਥੇ ਮੇਰਾ ਕੰਮ ਸ਼ੁਰੂ ਹੁੰਦਾ ਕਿ ਇਹਨੂੰ ਕਿੱਦਾਂ ਕੋ ਚੇਂਜ ਕੀਤਾ ਜਾਵੇ, ਕਿ ਕਿੱਦਾਂ ਇਹਨੂੰ ਇਹਦੀ ਪ੍ਰੈਜੈਂਟੇਸ਼ਨ ਕੀਤੀ ਜਾਵੇ, ਕਿੱਦਾਂ ਇਹਦੀ ਪੇਸ਼ਕਾਰੀ ਕੀਤੀ ਜਾਵੇ ਕਿ ਇਹ ਬਹੁਤ ਜ਼ਿਆਦਾ ਹਟਵਾਂ ਵੀ ਨਾ ਹੋਵੇ ਤੇ ਇਸ ਬੱਚੇ ਤੇ ਜੱਚ ਵੀ ਜਾਵੇ।
ਹੂੰ ਹੂੰ
ਇਹ ਤੇ ਕੰਮ ਹੋਣ ਵਾਲਾ ਹੈ। ਇਹ ਸੂਖਮ ਹੁੰਦਾ, ਇਹ ਬਹੁਤ ਓਵਰਨਾਈਟ ਕੰਮ ਨਹੀਂ ਹੁੰਦੇ, ਇਹ ਤੇ ਬਾਰ-ਬਾਰ ਬਾਰ-ਬਾਰ ਸੋਚਣਾ ਪੈਂਦਾ ਹੈ।
ਭਾਜੀ ਫਿਰ ਇਹ ਕਿਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ?
ਇਸ ਕਰਕੇ ਇਹ ਸਿਖਾਉਣ ਵਾਲਿਆਂ ਦੀ, ਸਿਖਾਉਣ ਵਾਲਿਆਂ ਦੀ, ਹੋਰ ਕਿਸੇ ਦੀ
ਬਿਲਕੁਲ, ਵਾਹ, ਬਹੁਤ ਪਿਆਰੀ ਗੱਲ।
ਕਿਉਂਕਿ ਸਿਖਾਂਦਰੂ ਨੂੰ ਖੁਦ ਨਹੀਂ ਪਤਾ ਕਿ ਉਹ ਕੀ ਸਿੱਖ ਰਿਹਾ, ਕਿ ਉਹ ਤਾਂ ਉਹ ਆਪਣੇ ਆਪ ਨੂੰ ਸਿੱਖਣ ਦੀ ਨੇਚਰ ਨਾਲ ਆਇਆ, ਸਿੱਖਣ ਦੀ ਸੋਚ ਕਰਕੇ ਆਇਆ।
ਉਹਨੇ ਤੇ ਫੋਲੋ ਕਰਨਾ।
ਸੋ ਦਰਸ਼ਕਾਂ ਨਾਲ ਵੀ ਇਹ ਗੱਲ ਮੈਂ ਥੋੜੀ ਜਿਹੀ ਹੋਰ ਇਲੈਬੋਰੇਟ ਕਰ ਦੇਵਾਂ। ਫੀਲ ਆਫੈਂਡਡ ਤਾਂ ਈਜ਼ੀਲੀ ਅਸੀਂ ਹੋ ਜਾਂਦੇ ਹਾਂ, ਲੇਕਿਨ ਇਹ ਗੱਲ ਕਿਤੇ ਨਾ ਕਿਤੇ ਸੋਚਣ ਦੀ ਸਾਨੂੰ ਸਾਰਿਆਂ ਨੂੰ ਲੋੜ ਹੈ ਕਿ ਸਾਡੀ ਕਾਇਨਾਤ ਨੇ ਔਰਤ ਦੀ ਤੇ ਮਰਦ ਦੀ ਬਣਤਰ 'ਚ ਬਹੁਤ ਵੱਡਾ ਫਰਕ ਰੱਖਿਆ ਹੈ, ਟੋਟਲ ਬਾਡੀ ਸਟਰਕਚਰ ਦੇ ਵਿੱਚ ਫਰਕ ਰੱਖਿਆ ਹੈ। ਬਹੁਤ ਸਾਰੇ ਅਜਿਹੇ ਸਟੈਪਸ ਨੇ ਜਿਹੜੇ ਉਹਦੀ ਫਿਜ਼ੀਕ ਨੂੰ ਸ਼ੋਭਾ ਹੀ ਨਹੀਂ ਦਿੰਦੇ, ਸੂਟ ਨਹੀਂ ਕਰਦੇ।
ਵਾਹ।
ਸਿਰਫ ਇਹ ਬਰਾਬਰੀ ਕਾਇਮ ਰੱਖਣ ਵਾਸਤੇ ਹੀ ਅਸੀਂ ਕਰਾਈ ਚੱਲੀਏ, ਮੈਨੂੰ ਇਹ ਲੱਗਦਾ ਜਸਟੀਫਾਈਡ ਨਹੀਂ ਹੈ। ਰਮਨ ਜੀ ਹੋਰਾਂ ਨੇ ਜਿਹੜੀ ਗੱਲ ਕੀਤੀ ਹੈ, ਤੁਸੀਂ ਜਿਹੜੀ ਗੱਲ ਕਰ ਰਹੇ ਕਿ ਇਹ ਸਿਖਾਉਣ ਵਾਲੇ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ, ਲੇਕਿਨ ਜਦੋਂ ਤੁਸੀਂ ਸਿਖਾਉਣ ਵਾਲੇ ਦੀ ਗੱਲ ਕਰਦੇ, ਜਦੋਂ ਤੁਸੀਂ ਮੰਨ ਲਓ ਇਹ ਉੱਥੇ ਇੱਕ ਲਾਈਨ ਖਿੱਚ ਕੇ ਕਿ ਇਹ ਇੱਕ ਜੈਂਡਰ ਦੇ ਹਿਸਾਬ ਨਾਲ ਮੇਲ ਤੇ ਫੀਮੇਲ ਦੀ ਇੱਕ ਲਾਈਨ ਖਿੱਚ ਕੇ ਤੁਸੀਂ ਇਹਨੂੰ ਅਮੈਂਡ ਕਰਨ ਦੀ ਜਦੋਂ ਕੋਸ਼ਿਸ਼ ਕਰਦੇ ਹੋ, ਕੀ ਤੁਹਾਨੂੰ ਇਹ ਸਮਾਜਿਕ ਤੌਰ ਤੇ ਜਾਂ ਪੇਰੈਂਟਸ ਵੱਲੋਂ ਜਾਂ ਉਸ ਪਾਰਟਿਕੂਲਰ ਸਿਖਾਂਦਰੂ ਵੱਲੋਂ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ?
ਨਹੀਂ, ਇਹ ਗੱਲ ਨਹੀਂ ਹੁੰਦੀ ਸਰ ਜੀ। ਮੈਂ ਕਦੀ ਵੀ ਵਿਰੋਧ, ਜਿਹੜੀ ਗੱਲ ਚੰਗੀ ਹੁੰਦੀ ਹੈ, ਜਿਹੜੀ ਗੱਲ ਚੰਗੀ ਲੱਗੇਗੀ, ਉਹਦਾ ਵਿਰੋਧ ਕਦੀ ਵੀ ਨਹੀਂ ਹੁੰਦਾ ਮੈਨੂੰ ਲੱਗਦਾ।
ਜੀ। ਹੂੰ ਹੂੰ
ਪਰ ਜੇ ਹੁੰਦਾ ਵੀ ਹੈ ਤੇ ਉਹਦਾ ਤੁਹਾਨੂੰ ਕੁਝ ਵਾਕਈ ਕੋਈ ਗਰਾਊਂਡਸ ਹੈਗੀਆਂ ਤੁਹਾਡੇ ਕੋਲੇ, ਤੁਸੀਂ ਆਪਣੇ ਆਪ ਨੂੰ ਅਪਰੋਚ ਨੂੰ ਐਕਸਪਲੇਨ ਕਰ ਸਕਦੇ ਹੋ।
ਹੂੰ ਤੁਸੀਂ ਐਕਸਪਲੇਨ ਕਿਵੇਂ ਕਰਦੇ ਹੋ? ਹੂੰ ਹੂੰ
ਹੁਣ ਤੁਸੀਂ ਗੱਲ ਕੀਤੀ ਹੈ ਕਿ ਜੇ ਸਟੈਪ ਨੂੰ ਅਮੈਂਡ ਕਰਨਾ ਚਾਹ ਰਿਹਾ ਮੈਂ ਕਿਸੇ ਸਿਖਾਉਂਦੇ ਹੋਏ ਕਿਸੇ ਬੱਚੇ ਨੂੰ, without being biased to the gender, I have to be careful.
ਜੀ।
ਕਿਸੇ ਵੇਲੇ ਮੁੰਡਾ ਹੀ ਭੰਗੜਾ ਪਾ ਰਿਹਾ, ਉਹ ਬਹੁਤ ਬੇਢੰਗਾ ਪਾ ਰਿਹਾ, ਨਹੀਂ ਚੰਗਾ ਲੱਗ ਰਿਹਾ, I will use the word ਅਸ਼ਲੀਲ ਲੱਗ ਰਿਹਾ ਹੈ, ਮੁੰਡਾ ਹੀ ਪਾ ਰਿਹਾ ਹੈ ਨਾ।
ਉਹ ਵੀ ਗਲਤ ਕਰ ਸਕਦਾ। ਹੂੰ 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 That's what I want to say actually.
ਜੇ ਮੁੰਡਾ ਹੀ ਪਾ ਰਿਹਾ, ਮੇਰੀ ਜ਼ਿੰਮੇਵਾਰੀ ਉੱਥੇ ਵੀ ਓਨੀ ਬਣਦੀ ਕਿ ਕਾਕਾ ਜੀ, ਇਹਨੂੰ ਏਦਾਂ ਨਹੀਂ, ਏਦਾਂ ਕਰ ਲਓ,
ਮੈਂ ਹਿੰਮਤ ਨਹੀਂ ਕਰ ਪਾ ਰਿਹਾ ਪਰ ਹੂੰ
ਪਰ ਅੱਜ ਕੱਲ੍ਹ ਭਾਜੀ
ਠੀਕ ਹੈ ਨਾ? ਗੱਲ ਉੱਥੇ ਹੈ, ਸਿਰਫ ਇੱਕ ਅੱਖ ਦੀ ਵੇਖਣ ਦੀ ਲੋੜ ਆ ਕਿ ਵੀ ਇਹਨੂੰ ਕਿੱਦਾਂ ਠੀਕ ਕਰਨਾ ਤੇ ਥੋੜਾ ਦਿਮਾਗ ਲਾਉਣ ਦੀ ਲੋੜ ਆ ਕਿ ਵੀ ਇਹਨੂੰ ਕਿੱਦਾਂ ਠੀਕ ਕਰਨਾ।
ਹੂੰ
ਰਮਨ ਭਾਜੀ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮੈਂ ਬਹੁਤ ਦੇਖ ਰਿਹਾ ਮੁੰਡੇ ਕੁੜੀਆਂ ਵਾਲਾ ਡਾਂਸ ਜ਼ਰੂਰ ਲੱਗ ਜਾਂਦੇ ਆ ਕਰਨ, ਤਾਂ ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਉਹ ਪਾਰਟ ਹੈ ਜੀ ਕਲਚਰ ਦਾ। ਜੇ ਤੁਸੀਂ ਆਪਣਾ ਝੂਮਰ ਡਾਂਸ ਦੇਖੋ ਤੇ
ਜੀ, ਕੁੜੀਆਂ ਮੁੰਡੇ ਵਾਲੇ ਕਰ ਰਹੀਆਂ ਨੇ।
ਹਾਂ,
ਝੂਮਰ ਆਪਣਾ ਫੋਕ ਡਾਂਸ ਰਿਹਾ ਹੈ, ਹੈ ਨਾ?
ਹਾਂਜੀ ਹਾਂਜੀ।
ਮੈਂ ਖੁਦ ਕੀਤਾ, ਮੇਰੀ ਵੀਡੀਓ ਪਈ ਹੋਣੀ ਆ।
ਹਾਂ ਹਾਂ ਹਾਂ
ਓਕੇ ਓਕੇ,
ਤੇ ਉੱਥੇ ਕੀ ਹੁੰਦਾ, ਝੂਮਰ ਦੇ ਵਿੱਚ ਬੋਲੀਆਂ ਪੈਂਦੀਆਂ ਹੁੰਦੀਆਂ, ਇੱਕ ਬੰਦਾ ਸਾਈਡ ਤੇ ਬੋਲੀਆਂ ਪਾ ਰਿਹਾ, ਜਿੱਦਾਂ ਗਿੱਧੇ 'ਚ ਪੈਂਦੀਆਂ, ਗਿੱਧੇ 'ਚ ਜ਼ਿਆਦਾ ਵਧੀਆ ਤਰੀਕੇ ਨਾਲ ਪੈਂਦੀਆਂ, ਉੱਥੇ ਪਰਫਾਰਮਰ ਸਿੰਗਰ ਵੀ ਹੈ।
ਹੂੰ ਬਿਲਕੁਲ, ਹਾਂ, ਸਿੰਗਰ ਵੀ ਹੈ,
ਪਰ ਇੱਥੇ ਮੁੰਡਿਆਂ ਦੇ ਗਿੱਧੇ ਵਿੱਚ ਕੀ ਹੁੰਦਾ, ਗਿੱਧੇ 'ਚ ਨਹੀਂ, ਮੁੰਡਿਆਂ ਦੇ ਝੂਮਰ 'ਚ ਕੀ ਹੁੰਦਾ ਕਿ ਇੱਕ ਬੰਦਾ ਇੱਕ ਵੱਖਰੀ ਸਾਈਡ ਦੇ ਉੱਤੇ ਇੱਕ ਸਿੰਗਰ ਬੋਲੀਆਂ ਪਾ ਰਿਹਾ, ਉਸ ਬੋਲੀਆਂ ਨੂੰ ਇਨੈਕਟ ਕੀਤਾ ਜਾਂਦਾ by the boys in the bhangra dress
ਬੋਲੀਆਂ ਪਾ ਰਹੇ। ਹਾਂ। ਹੂੰ ਹੂੰ ਹੂੰ
ਕਿਆ ਬਾਤ
ਜੀ।
ਹੂੰ
ਕਿਆ ਬਾਤ।
ਤੇ ਇਹ ਤੁਹਾਡੀ ਗੱਲ ਜਿਹੜੀ ਸਭ ਤੋਂ ਪਹਿਲੇ ਸਵਾਲ ਨਾਲ ਜੋੜਨ ਲੱਗਾ ਕਿ ਡਾਂਸਿਸ ਹੈਗੇ ਨੇ ਜਿਨ੍ਹਾਂ 'ਚ ਸਟੋਰੀਜ਼ ਕਹੀਆਂ ਜਾਂਦੀਆਂ, ਇਹ ਝੂਮਰ ਉਹਨਾਂ ਵਿੱਚੋਂ ਇੱਕ ਹੈ।
ਹੂੰ ਹੂੰ ਓਕੇ।
ਇਹ ਝੂਮਰ ਉਹਨਾਂ ਵਿੱਚੋਂ ਇੱਕ ਹੈ, ਬਟ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰਚਲਿਤ ਨਹੀਂ ਕੀਤਾ ਜਾਂਦਾ।
ਹੂੰ
ਕਿਉਂ? ਕਿਉਂਕਿ ਇੱਕ ਤਾਂ ਐਕਸਪਰਟੀਜ਼ ਘੱਟ ਹੈ ਉਹਦੇ ਤੇ ਸਿਖਾਉਣ ਵਾਲਿਆਂ ਦੀ, ਐਕਸੈਸਿਬਿਲਿਟੀ ਘੱਟ ਹੈ ਤੇ ਦੂਜਾ ਪਤਾ ਵੀ ਨਹੀਂ ਹੈ ਕਈਆਂ ਨੂੰ। ਤੁਹਾਨੂੰ ਪਤਾ ਸੀ ਇਸ ਚੀਜ਼ ਬਾਰੇ ਪਹਿਲਾਂ ਕਿ ਝੂਮਰ ਵੀ ਇੱਕ ਡਾਂਸ ਹੈ ਨਾ?
I was not aware ਜੀ। ਮੈਂ ਖੁਦ ਹਾਲਾਂਕਿ ਬਹੁਤ ਸਟੇਜ ਨਾਲ ਜੁੜਿਆ ਹੋਇਆ ਵੀ ਮੈਨੂੰ ਖੁਦ ਨਹੀਂ ਪਤਾ ਸੀ ਵੀ ਜੋ ਮੈਨੂੰ ਇਸ ਚੀਜ਼ ਦਾ ਪਤਾ ਹੈ, ਈਵਨ ਕਥਕਲੀ, ਭਰਤਨਾਟਿਅਮ, ਕੁਚੀਪੁੜੀ, ਮੈਂ ਵਾਰ-ਵਾਰ ਇਹਨਾਂ ਦੇ ਨਾਮ ਲੈ ਰਿਹਾ।
ਹਾਂ ਹਾਂ ਜੀ ਜੀ,
ਇਹ ਕਹਾਣੀ ਕਹਿੰਦੇ ਨੇ, ਇੱਕ ਸਟੋਰੀ ਕਹਿੰਦੇ ਨੇ ਪੂਰੀ ਦੀ ਪੂਰੀ।
ਬਿਲਕੁਲ
ਸਮ ਟਾਈਮ ਪੂਰੀ ਦੀ ਪੂਰੀ ਰਮਾਇਣ ਸਟੇਜ ਤੇ ਡਾਂਸ ਦੇ ਰਾਹੀਂ ਦੱਸ ਦਿੱਤੀ ਜਾਂਦੀ ਹੈ,
ਏਦਾਂ ਹੀ ਹੈ।
ਹਾਂ ਬਿਲਕੁਲ।
ਮਹਾਭਾਰਤ ਸਟੇਜ ਤੇ ਦੱਸ ਦਿੱਤੀ ਜਾਂਦੀ ਹੈ।
ਹੁਣ ਝੂਮਰ 'ਚ ਕੀ ਹੁੰਦਾ ਕਿ ਹਰ ਇੱਕ ਵਿਸ਼ੇ ਦੇ ਉੱਤੇ ਬੋਲੀ ਹੁੰਦੀ। ਬੋਲੀ ਤੁਹਾਨੂੰ ਪਤਾ ਆਪਣੀ ਇਹ ਬਹੁਤ ਵਾਸਟ ਨੇ, ਬਹੁਤ ਵਾਸਟ ਨੇ।
ਹਾਂ, ਬਹੁਤ ਫਾਸਟ, ਬਹੁਤ। ਹੂੰ
ਉੱਥੇ ਉਹ ਤੇ ਗਜ਼ਲਾਂ ਵਾਂਗੂ ਤੁਸੀਂ ਹਰ ਇੱਕ ਟੌਪਿਕ ਨੂੰ ਪੰਜਾਬ ਦੇ ਜਾਂ ਕਿਸੇ ਵੀ ਮਤਲਬ ਕਿ ਜਿਹੜੀ ਇਨਸਾਨੀ ਮੱਤ ਨਾਲ ਜੁੜੇ ਕਿਸੇ ਵੀ ਮਤਲਬ ਇਨਸਾਨੀ ਹਾਵ ਭਾਵ ਨੂੰ ਲੈ ਕੇ ਤੁਸੀਂ ਉੱਥੇ ਬੋਲੀ ਪਾ ਸਕਦੇ ਹੋ, ਹੈਨਾ?
ਹੂੰ ਹੂੰ
ਤੁਸੀਂ ਕਿੰਨੇ ਵਿਸ਼ੇ ਛੂਹ ਸਕਦੇ ਹੋ? ਇੱਕ ਕਹਾਣੀ ਨਹੀਂ, ਇੱਕ ਕਹਾਣੀ ਨਹੀਂ, ਇੱਕ ਕਹਾਣੀ ਨਹੀਂ, ਕਿੰਨੀਆਂ ਕਹਾਣੀਆਂ ਤੁਸੀਂ ਛੇੜ ਸਕਦੇ ਹੋ, ਕਿੰਨੀਆਂ ਕਹਾਣੀਆਂ ਤੁਸੀਂ ਇਨੈਕਟ ਕਰ ਸਕਦੇ ਹੋ।
ਕੋਈ ਉਦਾਹਰਨ ਦੇ ਸਕਦੇ ਇੱਕ ਬੋਲੀ ਪਾ ਕੇ?
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜੇ ਆਪਾਂ ਇਹਨੂੰ ਇੱਕ ਗੀਤ ਨਾਟਕ, ਜੇ ਮੈਂ ਸ਼ਬਦ ਯੂਜ਼ ਕਰਾਂ, ਵੀ ਬੋਲੀ ਹੋ ਰਹੀ ਹੈ, ਵੀ ਬੋਲੀ ਦੀ ਇੱਕ ਕਹਾਣੀ ਬਣਾਈ ਜਾ ਸਕਦੀ ਕਿਸੇ ਪਾਰਟਿਕੂਲਰ ਬੋਲੀ।
ਜੀ। ਹੂੰ
ਮੰਨ ਲਓ ਫਾਰ ਐਗਜ਼ਾਮਪਲ ਇੱਕ ਬੱਚਾ ਪੈਦਾ ਹੋਇਆ, ਜਵਾਨ ਹੋਇਆ, ਉਸ ਤੋਂ ਬਾਅਦ ਉਹ ਕੁਰਾਹੇ ਪੈ ਗਿਆ, ਕਿਸੇ ਵੀ ਤਰੀਕੇ ਨਾਲ ਨਸ਼ੇ ਕਰਨ ਲੱਗ ਗਿਆ, ਉਹਦੇ ਤੇ ਵੀ ਬੋਲੀਆਂ ਬਣ ਸਕਦੀਆਂ।
ਹੂੰ
ਉਹਨੂੰ ਡਾਇਰੈਕਟਲੀ ਸਿੱਧੇ ਰਸਤੇ ਤੇ ਲੈ ਕੇ ਆਂਦਾ, ਉਹਦੇ ਤੇ ਵੀ ਬੋਲੀਆਂ ਬਣ ਸਕਦੀਆਂ। ਸੋ ਪੂਰੀ ਦੀ ਪੂਰੀ ਕਹਾਣੀ ਤੁਸੀਂ ਕਹਿੰਦੇ ਵੀ ਇੱਕ ਗੀਤ ਨਾਟਕ ਝੂਮਰ ਦੇ ਰਾਹੀਂ ਕਿਹਾ ਜਾ ਸਕਦਾ।
ਆਪ ਜੀ ਬਿਲਕੁਲ, ਆਪਣੇ ਕੋਲ ਬਹੁਤ ਕੁਝ ਹੈਗਾ। ਇਕੱਲੇ ਝੂਮਰ ਹੀ ਨਹੀਂ, ਜੇ ਤੁਸੀਂ ਡਾਂਸ ਨਹੀਂ ਵੀ ਕਰਨਾ, ਆਪਣੇ ਕੋਲ ਮਲਵਈ ਗਿੱਧਾ ਹੈਗਾ, ਮਲਵਈ ਗਿੱਧਾ ਹੈਗਾ ਜਿਹਦੇ ਸਿਰਫ ਬੋਲੀਆਂ ਪੈਂਦੀਆਂ, ਸਾਜ਼ਾਂ ਨੂੰ ਆਪਾਂ ਗਲੋਰੀਫਾਈ ਕਰਦੇ ਹਾਂ, ਠੀਕ ਹੈ ਨਾ?
ਹੂੰ ਹੂੰ ਬਿਲਕੁਲ। ਉਹ ਤਾਂ ਮਤਲਬ ਜ਼ਿਆਦਾ ਫਾਸਟ ਵੀ ਨਹੀਂ ਹੈ, ਮੇਰੇ ਤੋਂ ਮੇਰੀ ਉਮਰ ਦੇ ਲੋਕ ਵੀ ਈਜ਼ੀਲੀ ਕਰ ਲੈਂਦੇ।
ਹਾਂਜੀ ਹਾਂਜੀ ਬਿਲਕੁਲ।
ਹਾਂ।
ਆਪਾਂ ਉਹਨਾਂ ਨਾਚਾਂ ਨੂੰ ਭੁੱਲ ਕੇ ਉਹਨਾਂ ਨੂੰ ਯੂਟਿਲਾਈਜ਼ ਕੀ ਕਰਨਾ, ਉਹਨਾਂ ਨੂੰ ਭੁੱਲ ਹੀ ਗਏ ਹਾਂ।
ਹੂੰ
ਯੂਟਿਲਾਈਜ਼ ਤੇ ਕੀ ਕਰਨਾ ਉਹਨਾਂ ਨੂੰ, ਸਿਰਫ ਤੇ ਸਿਰਫ ਆਪਾਂ ਉਦੋਂ ਤੱਕ ਰਹਿ ਗਏ ਜਿੰਨਾ ਕੁ ਸਾਨੂੰ ਪਤਾ ਹੈ।
ਹੂੰ
ਆਪਾਂ ਆਪ ਅੱਗੇ ਹੋ ਕੇ ਪਤਾ ਕਰਨ ਦੀ ਕੋਸ਼ਿਸ਼ ਘੱਟ ਕਰਦੇ ਹਾਂ।
ਰਮਨ,
ਇਹ ਜ਼ਿੰਮੇਵਾਰੀ ਸਿਰਫ ਜਿਨ੍ਹਾਂ ਨੂੰ ਕੁਝ ਨਾ ਕੁਝ ਪਤਾ ਹੈ ਉਹਨਾਂ ਦੀ ਹੀ ਬਣਦੀ ਹੈ। ਜਿਨ੍ਹਾਂ ਨੂੰ ਬਿਲਕੁਲ ਨਹੀਂ ਪਤਾ ਉਹ ਕਿੱਥੋਂ ਕਰ ਲੈਣਗੇ, ਕਿੱਥੋਂ ਕਰ ਲੈਣਗੇ?
ਰਮਨ ਜੀ, ਤੁਹਾਡੇ ਕੋਲੇ ਵੀ, ਤੁਸੀਂ ਅਕੈਡਮੀ ਰਨ ਕਰਦੇ ਹੋ, ਤੁਹਾਡੇ ਕੋਲੇ ਬਹੁਤ ਸਾਰੇ ਸਿਖਾਂਦਰੂ ਹੁੰਦੇ ਨੇ।
ਜੀ
ਪੇਰੈਂਟਸ ਦੀ ਸਾਰਿਆਂ ਦੀ ਲਗਭਗ ਪੰਜਾਬੀ, ਕਿਉਂਕਿ ਤੁਸੀਂ ਭੰਗੜਾ ਗਿੱਧਾ ਸਿਖਾਉਂਦੇ ਹੋ ਤੇ ਪੰਜਾਬੀ ਪੇਰੈਂਟਸ ਦੀ ਹੁੰਦੀ ਵੀ ਸਾਡੇ ਬੱਚੇ ਨੂੰ ਵੀ ਭੰਗੜਾ ਆਵੇ, ਸਾਡੇ ਬੱਚੇ ਨੂੰ ਵੀ ਗਿੱਧਾ ਆਵੇ। ਕੀ ਤੁਸੀਂ ਕੋਈ ਅਜਿਹਾ ਕੋਈ, ਕਿਉਂਕਿ ਮੇਰਾ ਇਹ ਮੰਨਣਾ ਹੈ ਵੀ ਟੈਲੈਂਟ ਹੈ ਨਾ ਕਿਸੇ ਵੀ ਤਰ੍ਹਾਂ ਦਾ, ਜਿਹੜਾ ਪਰਫਾਰਮਿੰਗ ਟੈਲੈਂਟ ਆ, ਇਹ ਗੋਡ ਗਿਫਟਡ ਆ, ਠੀਕ ਹੈ?
ਜੀ।
ਪਾਲਿਸ਼ ਕਰ ਸਕਦੇ ਹੋ ਤੁਸੀਂ, ਪੈਦਾ ਨਹੀਂ ਕਰ ਸਕਦੇ। ਤੁਸੀਂ ਉਸ ਅਕੈਡਮੀ ਦੇ ਵਿੱਚ ਇਨ ਕਰਨ ਤੋਂ ਪਹਿਲਾਂ ਕੋਈ ਆਡੀਸ਼ਨ ਸਿਸਟਮ ਰੱਖਿਆ ਹੋਇਆ ਹੈ ਕਿ ਬੱਚੇ 'ਚ ਟੈਲੈਂਟ ਹੈਗਾ ਵੀ ਕਿ ਨਹੀਂ ਹੈਗਾ?
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਰੱਖਿਆ। Because ਜੋ ਆਪਾਂ ਇੱਥੇ ਕਰ ਰਹੇ ਹਾਂ ਨਾ, ਉਹਦਾ ਟੀਚਾ ਵੱਖਰਾ, ਉਹਦਾ ਟੀਚਾ ਸਿਰਫ ਭੰਗੜਾ ਨਹੀਂ ਹੈ, ਖਾਸ ਕਰਕੇ ਮੇਰਾ ਤੇ ਬਿਲਕੁਲ ਨਹੀਂ ਹੈ।
ਹਾਂ, ਓਕੇ। ਹੂੰ ਹੂੰ
ਭੰਗੜੇ ਨੂੰ ਮੈਂ ਇੱਕ ਜ਼ਰੀਆ ਸਮਝਦਾ, ਜ਼ਰੀਆ ਹੈ ਕਿ ਆਪਣੀ ਜੜ੍ਹਾਂ ਨੂੰ ਜੁੜਨ ਦਾ, ਕਿਉਂਕਿ ਆਪਾਂ ਜੜ੍ਹਾਂ ਤੋਂ ਦੂਰ ਹਾਂ, ਠੀਕ ਹੈ ਨਾ?
ਹੂੰ ਓਕੇ। ਹੂੰ ਹੂੰ
ਬੱਚਾ ਉੱਥੇ ਆਏਗਾ, ਮੇਰੀ ਕੋਸ਼ਿਸ਼ ਇਹ ਰਹੇਗੀ ਮੇਰੇ ਕੋਲ ਵੱਧ ਤੋਂ ਵੱਧ ਟਾਈਮ ਲਾਵੇ ਤੇ ਮੈਂ ਉਹਦੇ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰਾਂ। ਜਦੋਂ ਤੱਕ ਮੇਰੇ ਕੋਲ ਇੱਕ ਘੰਟਾ ਮੇਰੇ ਕੋਲ ਹੈਗਾ, ਮੈਂ ਉਹਦੇ ਨਾਲ ਗੱਲ ਕਰਦਾ।
ਹਾਂ, ਅਦਰ ਦੈਨ ਭੰਗੜਾ ਵੀ ਸਿੱਖਿਆ।
ਭੰਗੜਾ ਐਜ਼ ਅ ਕਲਾ ਨਹੀਂ, ਭੰਗੜਾ ਨੂੰ ਕਲਾ ਦੇ ਤੌਰ ਤੇ ਮੈਂ ਸਿਖਾ ਤੇ ਰਿਹਾ ਹਾਂ, ਬਟ ਮੇਰੇ ਮਨ 'ਚ ਜੋ ਐਕਟਿਵ ਜਿਹੜਾ ਮੇਰਾ ਥਾਟ ਹੈ ਉਹ ਭੰਗੜਾ ਵਿਸ਼ਾ ਹੈ।
ਹੂੰ ਹੂੰ ਹੂੰ
ਭੰਗੜਾ ਇੱਕ ਵਿਸ਼ਾ ਹੈ ਮੇਰੇ ਵਾਸਤੇ ਜਿਹਦੇ ਚੋਂ ਮੈਂ ਹੋਰ ਆਪਣੇ ਆਪਣੇ ਮਨਸੂਬੇ ਪੂਰੇ ਕਰਨੇ ਆ।
ਹੂੰ
ਉਹ ਮਨਸੂਬੇ ਕਿਹੜੇ ਨੇ?
ਹੂੰ
ਭਾਸ਼ਾ,
ਹੂੰ
ਕਲਚਰ ਤੇ ਬੋਲੀ।
ਹੂੰ
ਬੋਲੀ ਤੇ ਭਾਸ਼ਾ ਇੱਕ ਹੀ ਆ, ਪਰ ਭਾਸ਼ਾ, ਕਲਚਰ ਤੇ ਥੋੜਾ ਜੇ ਉਹਨੂੰ ਡਾਂਸ ਆ ਗਿਆ ਤੇ ਉਹ ਇੱਕ ਉੱਤੇ ਸੋਨੇ ਤੇ ਸੁਹਾਗਾ ਆ।
ਹੂੰ ਹੂੰ ਸੋਨੇ ਤੇ ਸੁਹਾਗਾ ਹੋ ਗਿਆ। ਹਾਂ,
ਉਹ ਸੋਨੇ ਤੇ ਸੁਹਾਗਾ, ਕਿਉਂਕਿ ਉਹ ਜੁੜਿਆ ਰਹੇਗਾ ਫਿਰ, ਕਿਉਂਕਿ ਉਹਨੂੰ ਨੱਚਣਾ ਆਉਂਦਾ।
ਬਿਲਕੁਲ ਬਿਲਕੁਲ।
ਇਹਨੂੰ ਕਹਿੰਦੇ ਆ ਜੀ ਮਾਂ ਬੋਲੀ ਦੀ ਸੇਵਾ।
ਉਹ ਜਦੋਂ ਖੁਸ਼ ਹੋਏਗਾ ਤੇ ਫਿਰ ਉਹ ਭੰਗੜਾ ਹੀ ਕਰੇਗਾ,
ਤੁਸੀਂ ਦੂਸਰੇ ਸ਼ਬਦਾਂ 'ਚ ਇਹ ਕਹਿ ਸਕਦੇ ਹੋ ਵੀ ਤੁਸੀਂ ਬੋਲੀ ਦੀ ਸੇਵਾ ਭੰਗੜੇ ਦੇ ਰਾਹੀਂ ਜਾਂ ਡਾਂਸ ਦੇ ਰਾਹੀਂ
ਹੋਰ ਕੁਝ ਨਹੀਂ ਕਰੇਗਾ।
ਹਾਂ ਬਿਲਕੁਲ।
ਕਰ ਰਹੇ ਹੋ।
ਬੋਲੀ ਦੀ ਸੇਵਾ ਤੇ ਮੈਂ ਕੀ ਕਰ ਸਕਦਾ?
ਪਰ ਜਿੰਨੇ ਕਿ ਮਤਲਬ ਤੁਸੀਂ ਥਾਟ ਜਿਹੜੀ ਹੈ, ਹਾਂ ਹਾਂ, ਨਹੀਂ ਨਹੀਂ, ਬਿਮਾਰ ਤਾਂ ਆਫ ਕੋਰਸ ਨਹੀਂ ਹੈ,
ਸੇਵਾ ਤੇ ਬਿਮਾਰਾਂ ਦੀ ਹੁੰਦੀ ਆ। ਬੋਲੀ ਬੜੀ ਆਪਣੀ ਬਹੁਤ ਪ੍ਰਫੁੱਲਤ ਆ। ਹਾਂ
ਪਰ ਭਾਜੀ ਇੱਥੇ ਹੈ ਤਾਂ ਦੇਖੋ, ਜਿਹੜੀ
ਲੇਕਿਨ
ਤੇ
ਮੈਂ ਹੁਣ ਗੱਲ ਲੱਗਿਆ ਨਾ ਰਮਨ ਵੀਰੇ ਕਰਨ, ਉਹ ਕਿਤੇ ਨਾ ਕਿਤੇ ਫਿਰ ਦੁਬਾਰਾ ਕਿਤੇ ਨਾ ਕਿਤੇ ਕਿਸੇ ਨੂੰ ਚੁੱਭ ਸਕਦੀ ਹੈ।
ਜੀ
ਮੈਂ ਉਹਦੇ ਲਈ ਪਹਿਲਾਂ ਹੀ ਸੌਰੀ ਮੰਗਦਾ। ਤਾਂ ਇੱਥੇ Adelaide ਦੇ ਵਿੱਚ ਭਾਜੀ ਸਿੰਗਰ ਆਉਂਦੇ ਆ, ਠੀਕ ਹੈ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੋਈ ਹੈ, ਸਿੰਗਰਾਂ ਨੂੰ 25-25 ਹਜ਼ਾਰ, 30-30 ਹਜ਼ਾਰ ਦਿੱਤਾ ਜਾਂਦਾ। ਪਿੱਛੇ ਭੰਗੜਾ ਕਰਨ ਵਾਲਿਆਂ ਨੂੰ ਕਿਹਾ ਜਾਂਦਾ ਕਿ ਯਾਰ ਵੀਰੇ, ਜੇ ਉਹ ਕਹਿਣਗੇ ਵੀ ਬਾਈ ਸਾਨੂੰ ਵੀ ਪੈਸੇ ਦਿਓ, ਉਹਨਾਂ ਨੂੰ ਇਹ ਕਿਹਾ ਜਾਂਦਾ ਕਿ ਬਾਈ ਜੀ ਤੁਸੀਂ ਤਾਂ ਪੰਜਾਬੀ ਦੀ ਸੇਵਾ ਕਰੋ। ਕੀ ਗੱਲ ਜੀ, ਉਹਨਾਂ ਨੂੰ ਤੁਸੀਂ 25 ਦੇ ਸਕਦੇ ਹੋ ਹਜ਼ਾਰ, 25,000, ਜਿਹੜਾ ਭੰਗੜਾ ਪਾ ਰਿਹਾ ਉਹਨਾਂ ਨੂੰ ਤੁਸੀਂ 200, 300 ਨਹੀਂ ਦੇ ਸਕਦੇ? ਕੋਈ ਮਾੜੀ ਗੱਲ ਤਾਂ ਨਹੀਂ ਮੈਂ ਕਹੀ? ਮਤਲਬ ਕਿਤੇ ਨਾ ਕਿਤੇ ਮਤਲਬ ਫਿਰ ਤਾਂ ਹੀ ਉਹਨਾਂ ਦਾ ਦਿਲ ਅੱਕ ਗਿਆ ਜੀ। ਹੁਣ ਤੁਸੀਂ ਕਹਿ ਰਹੇ ਹੋ ਨਾ ਲੋਕਾਂ ਦਾ ਇੰਟਰਸਟ ਕਿਉਂ ਘੱਟ ਗਿਆ, ਹਰ ਬੰਦਾ ਚਾਹੁੰਦਾ ਕਿ ਯਾਰ ਉਹਦਾ ਸ਼ੌਂਕ ਦੀ ਰੋਜੀ ਰੋਟੀ ਬਣੇ। ਮੈਂ ਕਿਤੇ ਗਲਤ ਤਾਂ ਨਹੀਂ ਜੀ? ਹਰ ਬੰਦਾ ਇਹ ਚਾਹੁੰਦਾ ਵੀ ਉਹਦਾ ਸ਼ੌਂਕ ਦੀ ਰੋਜੀ ਰੋਟੀ ਬਣੇ, ਠੀਕ ਹੈ। ਜੇ ਕੋਈ ਬੰਦਾ ਭੰਗੜਾ ਸਿੱਖ ਵੀ ਲੈਂਦਾ ਨਾ, ਤਾਂ ਉਹਦਾ ਫਿਊਚਰ ਕੀ ਹੈ? ਤਾਂ ਉਹਨਾਂ ਨੂੰ ਸਿਰਫ ਇਹੀ ਕਿਹਾ ਜਾਂਦਾ ਭੰਗੜਾ ਪਾਓ। ਜੇ ਉਹ ਪੈਸੇ ਮੰਗਦੇ ਉਹਨਾਂ ਨੂੰ ਕਿਹਾ ਜਾਂਦਾ ਬਾਈ ਯਾਰ ਕੋਈ ਗੱਲ ਨਹੀਂ, ਤੁਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੋ। ਕੀ ਗੱਲ ਬਾਈ, ਉਹਨਾਂ ਦੇ ਘਰੇ ਜਵਾਕ ਨਹੀਂ ਹੈਗੇ, ਉਹਨਾਂ ਨੇ ਰੋਟੀ ਨਹੀਂ ਖਾਣੀ? ਤੁਸੀਂ ਐਗਰੀ ਹੋ ਮੇਰੀ ਇਹ ਗੱਲ ਨਾਲ?
ਇਹ ਤੇ ਸਾਰਾ ਮੰਡੀਕਰਨ ਦੀ ਗੱਲ ਹੈਗੀ ਹੈ। ਇਹ ਜੋ ਮਾਰਕੀਟ ਦਾ ਹੈ, ਜਿੱਧਰ ਝੁਕਾਅ ਹੁੰਦਾ ਉੱਧਰ ਹੈ।
ਹਾਂ
ਹੁਣ ਮਾਰਕੀਟ 'ਚ ਕੌਣ ਕਿੰਨਾ ਸਟਰੋਂਗ ਹੈ, ਕਿੱਦਾਂ ਕਿੱਦਾਂ ਆਪਣੇ ਆਪ ਨੂੰ ਤਿਆਰ ਕਰਕੇ ਉਤਰਦਾ ਹੈ, ਉੱਤੇ ਵੀ ਡਿਪੈਂਡ ਕਰਦਾ।
ਹਾਂ,
ਹੁਣ ਜੇ ਤੁਸੀਂ ਨਹੀਂ ਡਿਮਾਂਡ ਕਰਦੇ ਆਪਣੇ ਮਤਲਬ ਕਲਾ ਦੀ, ਤੁਸੀਂ ਆਪਣੇ ਆਪ ਨੂੰ ਵੈਲਿਊ ਨਹੀਂ ਕਰਦੇ, ਤਾਂ ਅਗਲਾ ਕਿਉਂ ਕਰੇਗਾ? ਤੁਹਾਨੂੰ ਆਪਣੀ ਵੈਲਿਊ ਆਪ ਬਣਾਉਣੀ, ਵੈਲਿਊ ਆਪਣੀ ਆਪ ਬਣਾਉਣੀ ਪੈਣੀ ਹੈ।
ਤੇ ਡਿਮਾਂਡ ਕਰੋ।
ਏਦਾਂ ਨਹੀਂ ਕਿ ਤੁਸੀਂ ਭੰਗੜੇ ਦੀ ਵਰਦੀ ਪਾਈ, ਤੁਸੀਂ you can ask anything.
ਹੂੰ ਹੂੰ
ਏਦਾਂ ਨਹੀਂ ਹੋ ਸਕਦਾ, ਏਦਾਂ ਹੋ ਹੀ ਨਹੀਂ ਸਕਦਾ ਕਿ ਭੰਗੜੇ ਦੀ ਵਰਦੀ ਤੁਸੀਂ ਪਾ ਲਈ 6 ਬੰਦਿਆਂ ਨੇ ਜਾਂ 8 ਬੰਦਿਆਂ ਨੇ, ਤੁਸੀਂ ਜੋ ਵੀ ਮੰਗੋਗੇ ਤੁਹਾਨੂੰ ਮਿਲ ਜਾਏਗਾ।
ਹਾਂ,
ਨਹੀਂ, ਓਨੇ ਜੋਗਾ ਬਣਨਾ ਪਏਗਾ ਪਹਿਲਾਂ।
ਹੂੰ
ਬਣੋਗੇ ਤਾਂ ਕੋਈ ਵੀ ਦੇਗਾ, ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਵੀ ਦੇਗਾ,
ਓਕੇ,
ਹੂੰ ਨਹੀਂ, ਬਹੁਤ ਅੱਛੀ ਗੱਲ ਕੀਤੀ ਤੁਸੀਂ।
ਕੋਈ ਐਸੀ ਗੱਲ ਨਹੀਂ,
ਹਾਂ, ਨਹੀਂ ਬਹੁਤ ਪਿਆਰੀ ਗੱਲ।
ਕੋਈ ਐਸੀ ਗੱਲ ਨਹੀਂ।
ਮਾਰਕੀਟ ਦੇ ਜਾਂ ਉਸ ਮੰਡੀ ਦੇ ਹਾਣ ਦਾ ਬਣਨਾ ਪੈਣਾ ਤੁਹਾਨੂੰ।
ਹਾਣ ਦਾ ਬਣਨਾ ਪੈਂਦਾ, ਉਹਨੂੰ ਸਮਝਣਾ ਪੈਂਦਾ, ਸਮਝਣਾ ਪੈਂਦਾ,
ਕਿਤੇ ਨਾ ਕਿਤੇ ਫਿਰ ਸਿੰਗਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਯਾਰ ਬਾਈ ਮੈਨੂੰ ਇੰਨੇ ਦੇ ਰਹੇ ਹੋ, ਤੁਸੀਂ ਇਹਨਾਂ ਨੂੰ ਵੀ ਦਿਓ।
ਸਮਝਣਾ ਪੈਂਦਾ। Because ਜੇ ਉਹ ਕਲਾ ਹੈਗੀ ਉਹਦੇ ਸਿੰਗਰ ਦੇ ਬਰਾਬਰ ਦੀ, ਤਾਂ ਉਹਨੂੰ ਬਰਾਬਰ ਤਾਂ ਮਿਲੇਗਾ, ਕਿਉਂ ਨਹੀਂ ਮਿਲੇਗਾ?
ਹੂੰ
ਮਿਲੇਗਾ। ਕਿਉਂਕਿ ਉਹ ਕਿਉਂ ਆ? ਕਿਉਂਕਿ ਉਹਨੂੰ ਸਿੰਗਰ ਨੂੰ ਲੋਕ ਵੇਖਣ ਆ ਰਹੇ ਆ।
ਹੂੰ
ਜੇ ਉਹ ਭੰਗੜੇ ਵਾਲਿਆਂ ਨੂੰ ਓਨਾ ਹੀ ਪਸੰਦ ਕਰ ਰਹੇ ਆ ਤੇ ਉਹਦੀ ਵੈਲਿਊ ਆਪਣੇ ਆਪ ਬਣ ਜਾਣੀ ਹੈ।
ਹੂੰ।
ਪਹਿਲੇ ਆਪਣੇ ਆਪ ਨੂੰ ਪ੍ਰੂਵ ਕਰਨਾ ਪਊਗਾ ਪਹਿਲਾਂ।
ਚਲੋ ਦਰਸ਼ਕਾਂ ਨਾਲ ਗੱਲ ਸਾਂਝੀ, ਮੈਂ ਚਾਹੂੰਗਾ ਕੋਈ ਸੁਨੇਹਾ ਤੁਸੀਂ ਦਰਸ਼ਕਾਂ ਨੂੰ ਕਿ ਲੋਕ ਨਾਚਾਂ ਨਾਲ ਜੁੜਨਾ ਕਿੰਨਾ ਕੁ ਜ਼ਰੂਰੀ ਹੈ ਜਾਂ ਬੱਚਿਆਂ ਨੂੰ ਕਿੰਨਾ ਕੁ ਨਾਲ ਜੋੜਨਾ ਜ਼ਰੂਰੀ ਹੈ।
ਦੇਖੋ, ਇਸ ਧਰਤੀ ਦੇ ਉੱਤੇ ਤੇ ਇੰਨਾ ਕੁ ਜ਼ਰੂਰੀ ਹੈ ਕਿ ਜਿੰਨਾ ਕੁ ਸਾਹ ਲੈਣਾ ਜ਼ਰੂਰੀ ਹੈ।
ਬਹੁਤ ਖੂਬਸੂਰਤ ਗੱਲ ਕੀਤੀ।
ਬਸ ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ। ਇਹ ਸਭ ਨੂੰ ਪਤਾ ਹੈ ਕਿ ਵੀ ਕਿਉਂ ਜ਼ਰੂਰੀ ਹੈ। ਮੈਂ ਇੰਨੀ ਗੱਲ ਕਿਉਂ ਕੀਤੀ ਹੈ ਕਿ ਜੇ ਆਪਾਂ ਆਪ ਜਿਉਂਦੇ ਰਹਿਣਾ ਹੈ ਤੇ ਸਾਹ ਲੈਣਾ ਜ਼ਰੂਰੀ ਹੈ, ਤੇ ਜੇ ਆਪਾਂ ਆਪਣੇ ਅੰਦਰਲਾ ਪੰਜਾਬੀ ਜਿਉਂਦਾ ਰੱਖਣਾ ਤੇ ਲੋਕ ਨਾਚਾਂ ਨਾਲ ਜੁੜਨਾ ਬਹੁਤ ਜ਼ਰੂਰੀ ਹੈ।
ਸੋ ਦੋਸਤੋ, ਦਰਸ਼ਕਾਂ ਨਾਲ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹੋਏ ਰਮਨ ਜੀ ਨੇ ਬੜੀ ਖੂਬਸੂਰਤ ਗੱਲ ਕੀਤੀ ਕਿ ਸਾਹ ਲੈਣਾ ਜੇ ਜ਼ਰੂਰੀ ਹੈ ਤਾਂ ਲੋਕ ਨਾਚਾਂ ਨਾਲ ਜੁੜਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਨੇ ਗੱਲ ਦੇ ਵਿੱਚ ਇੱਕ ਹੋਰ ਬਹੁਤ ਹੀ ਅੱਛੀ ਗੱਲ ਕੀਤੀ ਸੀ ਕਿ ਲੋਕ ਨਾਚ ਇਕੱਲਾ ਇਹ ਨਹੀਂ ਕਿ ਅਸੀਂ ਨਾਚ ਸਿੱਖਣ ਭੇਜਦੇ ਆ ਬੱਚਿਆਂ ਨੂੰ ਜਾਂ ਨਾਚ ਸਿੱਖਦੇ ਨੇ ਸਾਡੇ ਬੱਚੇ, ਉਹ ਕਿਤੇ ਨਾ ਕਿਤੇ ਨਾਲ ਹੀ ਨਾਲ ਬੋਲੀ ਵੀ ਸਿੱਖ ਰਹੇ ਨੇ, ਨਾਲ ਹੀ ਨਾਲ ਉਹ ਸੱਭਿਆਚਾਰ ਜਿਹੜਾ ਸਟਰੋਂਗ ਸੱਭਿਆਚਾਰ ਜਿਹੜਾ ਬਹੁਤ ਹੀ ਜਿੰਨੀਆਂ ਵੈਲਿਊਜ਼ ਨੇ ਉਹ ਸਿੱਖ ਰਹੇ ਨੇ, ਨਾਲ ਹੀ ਨਾਲ ਕਿਤੇ ਨਾ ਕਿਤੇ ਮੋਰਲ ਵੈਲਿਊਜ਼ ਵੀ ਸਿੱਖ ਰਹੇ ਨੇ, ਨਾਲ ਹੀ ਨਾਲ ਕਿਤੇ ਨਾ ਕਿਤੇ ਉਹ ਦੂਸਰੇ ਬੱਚਿਆਂ ਦੇ ਆਲੇ ਦੁਆਲੇ 'ਚ ਕੀ ਹੋ ਰਿਹਾ ਉਹਨਾਂ ਕੋਲੋਂ ਵੀ ਬਹੁਤ ਬਹੁਤ ਕੁਝ ਗ੍ਰੈਬ ਕਰਦੇ ਨੇ ਤੇ ਉਹ ਸਾਰਾ ਕੁਝ ਸਿੱਖ ਕੇ ਘਰੇ ਲੈ ਕੇ ਜਾਂਦੇ ਨੇ। ਤੇ ਨੋ ਡਾਊਟ ਜੋ ਸਿੱਖਿਆ ਇਨਸਾਨ ਨੇ, ਜੋ ਗਿਆਨ ਉਹਦੇ ਕੋਲ ਹੈ, ਕਿਸੇ ਨਾ ਕਿਸੇ ਸਟੇਜ ਤੇ ਉਹ ਦੂਸਰਿਆਂ ਨਾਲ ਜ਼ਰੂਰ ਸਾਂਝਾ ਕਰਦਾ ਹੈ। ਜੀ ਰੁਪਿੰਦਰ ਮਾਨ ਜੀ।
ਹਾਂਜੀ ਦੋਸਤੋ, ਮੈਨੂੰ ਆਸ ਹੈ ਕਿ ਤੁਹਾਨੂੰ ਅੱਜ ਦੇ ਐਪੀਸੋਡ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਪਲੀਜ਼ ਸ਼ੇਅਰ ਜ਼ਰੂਰ ਕਰਿਓ ਜੇਕਰ ਤੁਹਾਨੂੰ ਸਾਡਾ ਐਪੀਸੋਡ ਵਧੀਆ ਲੱਗਿਆ। ਇਹਦੇ ਨਾਲ ਹੀ ਇਜਾਜ਼ਤ ਲੈਂਦੇ ਹਾਂ। ਤੁਹਾਡਾ ਸਿਰਫ ਤੁਹਾਡੇ ਲਈ vichar. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।